ਕਹਿੰਦੇ ਆ ਨਾ ਵੀ ਸਾਡੀ ਪਛਾਣ ਹੈ ਸਾਡੀ ਪੱਗ ਆ, ਸਾਡੀ ਦਸਤਾਰ ਆ, ਸਾਡਾ ਪਹਿਰਾਵਾ। ਉਹੀ ਸਾਨੂੰ ਸਾਡੀ ਅਗਲੀ ਪੀੜ੍ਹੀ ਨੂੰ ਦੱਸਣ ਲਈ ਵੀ ਹਾਂ ਸਾਡੀ ਪਹਿਚਾਣ ਕੀ ਆ, ਲੰਗਰ ਲਾਉਣੇ ਪੈ ਰਹੇ ਨੇ, ਉਹ ਵੀ ਕਿਹਦੇ? ਪੱਗਾਂ ਦੇ।
ਤੇ ਸਾਨੂੰ ਆਵਾਜ਼ਾਂ ਮਾਰ-ਮਾਰ ਕੇ ਕਹਿਣਾ ਪੈਂਦਾ, ਆਓ ਜੀ ਮੁਫਤ ਵਿੱਚ ਦਸਤਾਰ ਸਜਾਣੀ ਸਿੱਖੋ, ਮੁਫਤ ਵਿੱਚ। ਉਹ ਇਹ ਤਾਂ ਸਾਡੀ ਪਹਿਚਾਣ ਹੈ, ਇਹ ਤਾਂ ਸਾਡਾ ਮਤਲਬ ਸਾਡੇ ਸਰੀਰ ਦਾ, ਸਾਡੇ ਬਦਨ ਦਾ ਹਿੱਸਾ ਹੈ, ਤੇ ਆਪਾਂ ਨੂੰ ਇਹ ਆਵਾਜ਼ ਮਾਰ ਕੇ ਦੱਸਣਾ ਪਏਗਾ। ਸਰਦਾਰ ਨਾਲ ਨਾ, ਮੈਂ ਸਿੱਧਾ ਕਹਾਂਗਾ, ਮੈਨੂੰ ਕੋਈ ਹਿਚਕ ਨਹੀਂ ਕਿ ਸਰਦਾਰ ਨਾਲ ਯਾਰ ਕੁੜੀ ਨਹੀਂ ਫਸਦੀ। ਸ਼ਕਲਾਂ ਬਦਲ ਰਹੇ ਹੈ ਜਾਂ ਕੋਈ ਅਪਰਾਧਿਕ ਗਤੀਵਿਧੀਆਂ 'ਚ ਹੋ ਗਏ ਹੈ, ਉਹਨਾਂ ਚਲੋ ਸਮਝ ਆਉਂਦਾ ਕੋਈ ਬੰਦਾ ਗਲਤ ਸੰਗਤ 'ਚ ਪੈ ਗਿਆ, ਉਹਨੂੰ ਕੋਈ ਅਪਰਾਧਿਕ ਪੰਗੇ ਇਹੋ ਜਿਹੇ ਪੈ ਗਏ, ਉਹਨੂੰ ਕਟਾਣੀ ਪੈ ਗਿਆ, ਉਹਦੀ ਰਸਤਾ ਹੀ ਭਟਕ ਗਿਆ, ਪੁੱਠੀ ਮੱਤ ਚਲਾ ਗਿਆ। ਪਰ ਉਹੀ ਗੱਲ ਹੈ, ਫਿਰ ਕਿੱਥੇ ਹੈ ਅਕਾਲ ਤਖਤ ਸਾਹਿਬ? ਬੀਚ ਤੇ ਨੰਗੇ ਘੁੰਮਣ 'ਚ ਬਹੁਤ ਆਜ਼ਾਦੀ ਹੈ ਯਾਰ, ਦੇਖ ਲੈ ਕੁੜੀ ਲੰਘ ਜਾਂਦੀ ਬਿਕਨੀ ਪਾ ਕੇ, ਉਹਨੂੰ ਕੋਈ ਹੱਥ ਨਹੀਂ ਲਾਉਂਦਾ ਯਾਰ। ਸਾਡੇ ਪਤਾ ਨਹੀਂ ਕਦੋਂ ਇਹੋ ਜਿਹੀ ਸੋਚ ਹੋਏਗੀ। ਕਈ ਲੋਕ ਇਹੋ ਜਿਹੇ ਵੀ ਹੋਣਗੇ, ਚੱਲ ਯਾਰ 6 ਮੀਟਰ ਦੀ ਪੱਗ ਹੀ ਮਿਲਣੀ ਹੈ, ਚੱਲ ਲੈ ਜਾਂਦੇ। 18 ਸਾਲ ਦਾ ਮੁੰਡਾ, ਕੁੜੀ ਜਿੱਥੇ ਮਰਜ਼ੀ ਜਾਵੇ, ਰਾਤ ਨੂੰ 2 ਵਜੇ ਆਵੇ, ਮਾਂ ਨਹੀਂ ਪੁੱਛਦੀ, ਪਿਓ ਨਹੀਂ ਪੁੱਛਦਾ, ਕਲੱਬ 'ਚ ਜਾ ਕੇ ਜੋ ਮਰਜ਼ੀ ਕਰੇ। ਉਹ ਤਾਂ ਸਾਡੀ ਸੋਚ ਕੀ ਹੈ, ਅਸੀਂ ਉਹਨਾਂ ਦਾ ਕੀ ਅਪਣਾ ਰਹੇ ਹਾਂ? ਜਿਸ ਚੀਜ਼ ਨੂੰ ਉਹ ਛੱਡ ਚੁੱਕੇ ਨੇ ਤੇ ਜਿਹੜੀ ਚੀਜ਼ ਅਸੀਂ ਛੱਡੀ ਜਾ ਰਹੇ ਹਾਂ ਉਹ ਅਪਣਾਈ ਜਾ ਰਹੇ ਹਾਂ।
ਇੱਕਦਮ ਵੇਵ ਆਈ, ਮੁੰਡੇ ਪਸੰਦ ਕਰਨ ਲੱਗੇ ਇਹ ਚੀਜ਼ਾਂ ਵੀ ਹਾਂ ਪੱਗ ਬੰਨ੍ਹ ਕੇ ਜਾਣੀ ਆ।
ਨੀਗਰੋ ਵੀ ਦੇਖੇ ਨੇ, ਜਿਨ੍ਹਾਂ ਨੂੰ ਸਾਡੇ ਆਮ ਭਾਸ਼ਾ 'ਚ ਹਬਸ਼ੀ ਕਿਹਾ ਜਾਂਦਾ, ਤੇ ਉਹ ਵੀ ਦੇਖੇ ਨੇ ਦਸਤਾਰਾਂ ਸਜਾਉਂਦੇ। ਅਸੀਂ ਉਹਨਾਂ ਦੇ ਕਲਚਰ ਦੀਆਂ ਨੈਗੇਟਿਵ ਸ਼ੇਡਸ ਅਪਣਾ ਰਹੇ ਹਾਂ, ਨਕਾਰਾਤਮਕ ਚੀਜ਼ਾਂ ਅਪਣਾ ਰਹੇ ਹਾਂ ਜਿਹੜੀਆਂ ਉਹ ਛੱਡ ਚੁੱਕੇ ਨੇ, ਜਿਨ੍ਹਾਂ ਨੂੰ ਉਹ ਪਸੰਦ ਨਹੀਂ ਕਰ ਰਹੇ।
ਬਿਲਕੁਲ ਸਹੀ।
ਪਿੰਡ ਹੈਗਾ ਉੱਥੇ, ਉਹਨਾਂ ਨੂੰ ਹਿੰਦੀ ਤੱਕ ਨਹੀਂ ਆਂਦੀ, ਪੰਜਾਬੀ ਦੂਰ ਦੀ ਗੱਲ ਹੈ, ਹਿੰਦੀ ਨਹੀਂ ਆਂਦੀ, ਮਰਾਠੇ ਨੇ ਸਾਰੇ ਉਹ ਪੂਰਾ ਪਿੰਡ ਸਰਦਾਰ ਬਣ ਗਿਆ। ਤੇ ਸਾਨੂੰ ਕਿਸੇ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਣੀਆਂ ਪੈਣ, ਹੋਕਾ ਦੇਣਾ ਪਵੇ, ਆਵਾਜ਼ਾਂ ਮਾਰਨੀਆਂ ਪੈਣ, ਸਾਨੂੰ ਆਪ ਉੱਠਣਾ ਚਾਹੀਦਾ, ਇਹੀ ਸਾਡੀ ਪਛਾਣ ਹੈ।
ਮੈਂ ਪੰਜਾਬ, ਜਿਸ ਦੀ ਪਹਿਚਾਨ ਉਸ ਦੀ ਦਸਤਾਰ, ਜਿਸ ਦੀ ਸ਼ਾਨ ਉਸ ਦੀ ਦਸਤਾਰ। ਪਰ ਬਹੁਤ ਦੁੱਖ ਹੁੰਦਾ ਇਹ ਗੱਲਾਂ ਜਾਣ ਕੇ ਕਿ ਇਸੇ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਦਸਤਾਰ ਦੇ ਲੰਗਰ ਲਾਉਣੇ ਪੈਂਦੇ ਨੇ। ਅੱਜ ਇਸੇ ਟੌਪਿਕ ਉੱਤੇ ਗੱਲ ਕਰਾਂਗੇ। ਮੇਰੇ ਨਾਲ ਮੇਰੇ ਸਹਿ ਐਡੀਟਰ ਬਲਜੀਤ ਮਰਵਾਰਾ ਜੀ ਸਾਡੇ ਨਾਲ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ
ਭਾਜੀ। ਪੰਜਾਬ ਜਿਹਦੀ ਕਹਿੰਦੇ ਆ ਨਾ ਵੀ ਸਾਡੀ ਪਛਾਣ ਹੈ ਸਾਡੀ ਪੱਗ ਆ, ਸਾਡੀ ਦਸਤਾਰ ਆ, ਸਾਡਾ ਪਹਿਰਾਵਾ, ਉਹੀ ਸਾਨੂੰ ਸਾਡੀ ਅਗਲੀ ਪੀੜ੍ਹੀ ਨੂੰ ਦੱਸਣ ਲਈ ਵੀ ਹਾਂ ਸਾਡੀ ਪਹਿਚਾਣ ਕੀ ਆ, ਲੰਗਰ ਲਾਉਣੇ ਪੈ ਰਹੇ ਨੇ, ਉਹ ਵੀ ਕਿਹਦੇ? ਪੱਗਾਂ ਦੇ। ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਮੈਂ ਨਾ 30 ਸਾਲ ਪਿੱਛੇ ਜਾਂਦਾ, ਜਦੋਂ ਮਤਲਬ ਅਸੀਂ 8-10 ਸਾਲ ਦੇ ਸੀਗੇ ਤੇ ਦਾੜ੍ਹੀ ਮੁੱਛ ਫੁੱਟਣ ਦੀ ਨਿਸ਼ਾਨੀ ਵੀ ਨਹੀਂ ਆਈ ਹੁੰਦੀ ਸੀ ਹੱਲੇ, ਤੇ ਪੱਗਾਂ ਬੰਨ੍ਹਣੀਆਂ ਅਸੀਂ ਸ਼ੁਰੂ ਕਰ ਦਿੰਦੇ ਹੁੰਦੇ ਸੀਗੇ।
ਯਾਰਾਂ ਦੋਸਤਾਂ ਤੋਂ ਲੈ ਕੇ ਜਾਂ ਸਾਡੇ ਕੋਈ ਵੱਡੇ ਭਰਾ ਨੇ ਜਿਹੜੇ ਬੰਨ੍ਹਦੇ ਨੇ, ਉਹਨਾਂ ਦੀਆਂ ਚੱਕ ਚੱਕ ਕੇ ਬੰਨ੍ਹਣੀਆਂ। ਇੱਕ ਸਾਡੇ 'ਚ ਮਤਲਬ ਇੰਨਾ ਕੁ ਉਤਸ਼ਾਹ ਹੁੰਦਾ ਸੀ ਬੰਨ੍ਹਣ ਦਾ ਕਿ ਯਾਰ ਮੈਂ ਜਿੱਦਣ ਬੰਨ੍ਹ ਕੇ ਜਾਊਂਗਾ। ਮੈਨੂੰ ਹਲੇ ਵੀ ਯਾਦ ਹੈ, ਕਹਿੰਦੇ ਨਾ ਜਦੋਂ ਬੰਦੇ ਨੇ ਆਪਣੇ ਨਾਲ ਬੀਤੀ ਹੋਵੇ ਨਾ ਤੇ ਬੰਦਾ ਉਸ ਚੀਜ਼ ਨੂੰ, ਉਸ ਤੋਂ ਵੱਡਾ ਤੁਹਾਡਾ ਕੋਈ ਤਜਰਬਾ ਨਹੀਂ ਹੁੰਦਾ ਜ਼ਿੰਦਗੀ ਦਾ। 1998 ਦੇ ਵਿੱਚ ਜਦੋਂ ਪਹਿਲੀ ਵਾਰ ਆਪਣੇ ਹੱਥੀਂ ਇੰਡੀਪੈਂਡੈਂਟ, ਬਿਨਾਂ ਕਿਸੇ ਸਹਾਰੇ ਦੇ ਮੈਂ ਪੱਗ ਬੰਨ੍ਹ ਕੇ, 11ਵੀਂ ਜਮਾਤ 'ਚ ਮੈਂ ਉਦੋਂ ਪੜ੍ਹਦਾ ਸੀ ਤੇ ਕਾਲਜ ਪਹਿਲੇ ਦਿਨ ਗਿਆ ਸੀ। ਤੇ ਉਹਨਾਂ ਦਿਨਾਂ 'ਚ ਨਾ ਕੁਲਵੀਰ ਜਿਹੜੇ ਇੱਕ ਗਾਇਕ ਨੇ, ਉਹਨਾਂ ਦਾ ਗੀਤ ਬੜਾ ਚੱਲਿਆ ਸੀਗਾ, ਜਾ ਜਾ ਵੇ ਤੈਨੂੰ ਦਿਲ ਦਿੱਤਾ ਅੱਲਾ ਵਾਸਤੇ। ਸੁਣਿਆ ਹੋਣਾ ਤੁਸੀਂ ਗੀਤ ਉਹ, ਮਤਲਬ ਜਦੋਂ ਕਹਿ ਲਓ ਵੀ ਅਸੀਂ ਉਸ ਉਮਰ ਦੇ ਦੌਰ 'ਚ ਸੀਗੇ ਤੇ ਇਹ ਗੀਤ ਬੜਾ ਚੱਲਿਆ ਸੀ। ਤੇ ਮੈਂ ਉਹ ਸਾਰਾ ਦਿਨ ਮੈਨੂੰ ਬੜਾ ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ ਸੀ। ਮੈਂ ਕਿਹਾ ਲੈ ਲੈ ਲੈ, ਅੱਜ ਤਾਂ ਮੈਂ ਇਕੱਲੇ ਨੇ ਬੰਨ੍ਹੀ ਆ ਪੱਗ ਬਿਨਾਂ ਕਿਸੇ ਸਹਾਰੇ ਦੇ, ਆਪੇ ਹੀ ਪੂਣੀ ਕਰੀ ਮੈਂ ਦਰਵਾਜ਼ੇ 'ਚ ਕੁੰਡੀ 'ਚ ਬੰਨ੍ਹ ਕੇ, ਭਰਾ ਨੂੰ ਨਹੀਂ ਕਿਹਾ, ਕਿਸੇ ਦੋਸਤ ਨੂੰ ਨਹੀਂ ਕਿਹਾ, ਕਿਸੇ ਭਰਾ ਦੇ ਮਿੱਤਰ ਨੂੰ ਨਹੀਂ ਕਿਹਾ, ਆਪੇ ਇੰਡੀਪੈਂਡੈਂਟ। ਮੈਨੂੰ ਲੱਗਿਆ ਬਹੁਤ ਵਧੀਆ, ਮੇਰੀ ਬੜੀ ਸ਼ਾਨਦਾਰ। ਤੇ ਮੇਰਾ ਇੱਕ ਚਾਅ ਨਹੀਂ ਚੱਕਿਆ ਗਿਆ ਸੀ ਸਾਰਾ ਦਿਨ। ਮੈਂ ਕਹਿੰਦਾ ਅਸੀਂ 11ਵੀਂ 'ਚ ਮੈਂ ਕਾਲਜੀਏਟ ਸਕੂਲ 'ਚ ਪੜ੍ਹਿਆ, ਭਾਵ ਜਿਹੜੇ ਸਕੂਲ ਕਾਲਜਾਂ 'ਚ 11ਵੀਂ ਹੁੰਦੀ ਸੀਗੀ ਅਸੀਂ ਉਹੀ 9-10 ਵਜੇ ਜਾਣਾ, 11-12 ਵਜੇ ਮੁੜਨਾ ਨਾ।
ਜੀ,
ਮੈਂ ਰਾਤ ਦੇ 11 ਵਜੇ ਤੱਕ ਪੱਗ ਨਹੀਂ ਉਤਾਰੀ ਸੀ। ਮੈਂ ਕਿਹਾ ਇੰਨੀ ਸੋਹਣੀ ਪਤਾ ਨਹੀਂ ਦੁਬਾਰਾ ਵੀ ਮੇਰੇ ਸਿਰ ਤੇ ਪਤਾ ਨਹੀਂ ਦੁਬਾਰਾ ਇਹੋ ਜਿਹੀ ਬੰਨ ਹੋਵੇ ਨਾ ਬੰਨ ਹੋਵੇ।
ਇੰਨਾ ਚਾਅ ਸੀ।
ਤੇ ਮੁੜ ਕੇ ਜਦੋਂ ਮੈਂ ਸਿਰ ਤੋਂ ਲਾਹ ਕੇ ਰੱਖੀ, ਕਹਿ ਦਿੱਤਾ ਮੈਂ ਘਰਦਿਆਂ ਨੂੰ, ਮੈਂ ਕਿਹਾ ਇਹਦੇ ਨੇੜੇ ਨਾ ਕੋਈ ਆਵੇ ਕਿ ਮੇਰੇ ਤੋਂ ਦੁਬਾਰਾ ਸ਼ਾਇਦ ਨਾ ਬੰਨ ਹੋਈ, ਪਾਣੀ ਪੂਣੀ ਲਾ ਕੇ ਮੈਂ ਏਦਾਂ ਹੀ ਸਜਾ ਲਾਂਗਾ ਸਿਰ ਤੇ, ਪਰ ਇਹ ਹੁਣ ਮੈਂ ਖੋਲ੍ਹਣੀ ਨਹੀਂ ਹੈ। ਬੜਾ ਮੈਨੂੰ ਜੱਚ ਰਿਹਾ ਸੀ ਚੀਜ਼ ਉਹ। ਤੇ ਫਿਰ ਉਸ ਤੋਂ ਬਾਅਦ ਹੁਣ ਆਹ ਦੌਰ ਆ ਗਿਆ ਕਿ ਜਦੋਂ ਸਾਡੇ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਦਿਹਾੜੇ ਆਉਂਦੇ ਨੇ, ਅਵਤਾਰ ਦਿਹਾੜੇ, ਪ੍ਰਗਟ ਦਿਵਸ ਆਉਂਦੇ ਨੇ, ਹੋਲਾ ਮਹੱਲਾ ਆਉਂਦਾ ਹੈ, ਵੱਡੇ ਦਿਨ ਤਿਉਹਾਰ ਆਉਂਦੇ ਨੇ ਜਾਂ ਸ਼ਹੀਦੀ ਦਿਹਾੜੇ ਆਉਂਦੇ ਨੇ, ਤੇ ਸਾਨੂੰ ਆਵਾਜ਼ਾਂ ਮਾਰ ਮਾਰ ਕੇ ਕਹਿਣਾ ਪੈਂਦਾ, ਆਓ ਜੀ ਮੁਫਤ ਵਿੱਚ ਦਸਤਾਰ ਸਜਾਣੀ ਸਿੱਖੋ, ਮੁਫਤ ਵਿੱਚ।
ਬਿਲਕੁਲ ਫ੍ਰੀ ਦਸਤਾਰ ਜੀ।
ਉਹ ਇਹ ਤਾਂ ਸਾਡੀ ਪਹਿਚਾਣ ਹੈ, ਇਹ ਤਾਂ ਸਾਡਾ ਮਤਲਬ ਸਾਡੇ ਸਰੀਰ ਦਾ, ਸਾਡੇ ਬਦਨ ਦਾ ਹਿੱਸਾ ਹੈ, ਤੇ ਆਪਾਂ ਨੂੰ ਇਹ ਆਵਾਜ਼ ਮਾਰ ਕੇ ਦੱਸਣਾ ਪਏਗਾ।
ਇਹਦੇ ਪਿੱਛੇ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਆਪਣੀ ਜਾਨਾਂ ਵਾਰਤੀਆਂ।
ਉਹੀ ਚੀਜ਼ ਹੈ, ਸਾਨੂੰ ਆਵਾਜ਼ ਮਾਰ ਕੇ ਦੱਸਣਾ ਪਏਗਾ। ਇਹ ਤਾਂ ਚਿੰਤਨ ਹੈ, ਇਹ ਤਾਂ ਰੋਣ ਨਿਕਲਦਾ ਹੈ ਕਿ ਸਾਨੂੰ ਗੁਰਦੁਆਰਿਆਂ ਦੇ ਬਾਹਰ ਜਾ ਕੇ ਦੱਸਣਾ ਪੈ ਰਿਹਾ ਵੀ ਕੋਈ ਮੱਥਾ ਟੇਕਣ ਆਇਆ, ਧਰਮ ਦੇ ਨਾਂ ਤੇ ਹੀ ਸ਼ਾਇਦ ਥੋੜਾ ਜਿਹਾ ਜਜ਼ਬਾਤੀ ਹੋ ਕੇ ਆ ਜੇ ਤੇ ਸਜਾਣ ਲੱਗ ਜੇ।
ਬਿਲਕੁਲ।
ਤੁਸੀਂ ਇਹ ਦੇਖੋ ਨਾ, ਇੱਕ ਪਾਸੇ ਤਾਂ ਦਸਤਾਰ ਸਜਾਉਣਾ ਜਾਂ ਪੱਗ ਬੰਨਣਾ ਕਲਾਕਾਰਾਂ ਦੇ ਨਾਟਕਾਂ ਦੇ ਵਿੱਚ ਇੱਕ ਆਮਦਨ ਦਾ ਸਾਧਨ ਬਣ ਗਿਆ। Turban centre, paying turban centre ਖੁੱਲੇ ਹੋਏ ਨੇ, ਪੱਗ ਬੰਨਣਾ ਸਿਖਾਉਂਦੇ ਨੇ।
ਬਿਲਕੁਲ
ਗੁਰਦੁਆਰਾ ਸਿੰਘ ਸ਼ਹੀਦਾਂ ਸੁਹਾਣੇ ਚੱਲ ਜਾਓ, ਉੱਥੇ ਤੁਹਾਨੂੰ ਵੱਡੇ ਵੱਡੇ ਹੋਰਡਿੰਗ ਲਿਖੇ ਮਿਲ ਜਾਣਗੇ, ਦਸਤਾਰਾਂ ਦਾ ਫ੍ਰੀ ਲੰਗਰ, ਮੁਫਤ ਲੰਗਰ। ਤੇ ਆਪਾਂ ਬੜਾ ਮਾਣ ਮਹਿਸੂਸ ਕਰਦੇ ਹਾਂ, ਆ ਬਿਹਾਰੀ ਬਿਹਾਰ ਤੋਂ ਆ ਕੇ ਅੰਮ੍ਰਿਤਸਰ ਦੇ ਵਿੱਚ ਲਾਉਂਦਾ ਜੂਸ ਦੀ ਰੇਹੜੀ, ਸਜਾਉਂਦਾ ਸਿਰ ਤੇ ਦਸਤਾਰ। ਕਿੰਨੇ ਵੀਡੀਓ ਆਪਾਂ ਦੇਖਦੇ ਹਾਂ।
ਜੀ।
ਆ ਯੂਪੀ ਵਾਲੇ ਨੇ ਅੱਜ ਤੋਂ 35 ਸਾਲ ਪਹਿਲਾਂ ਬੰਨੀ ਸੀ ਪੱਗ, ਮੁੜ ਕੇ ਨਹੀਂ ਲਾਈ, ਮਤਲਬ ਬੰਨ੍ਹਣਾ ਸ਼ੁਰੂ ਕਰਤੀ।
ਉੱਥੇ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਸਜਾਈ ਸਿਰ ਤੇ ਪੱਗ।
ਅੱਜ ਕੱਲ੍ਹ ਤਾਂ ਬਾਹਰਲੇ ਦੇਸ਼ਾਂ 'ਚ ਬਹੁਤ ਏਦਾਂ ਦੇ ਅੰਗਰੇਜ਼ ਨੇ ਜਿਹੜੇ ਆਉਂਦੇ ਨੇ।
ਅਸੀਂ ਬੜਾ ਛਾਤੀਆਂ ਚੌੜੀਆਂ ਹੋ ਜਾਂਦੀਆਂ, ਫਖਰ ਮਹਿਸੂਸ ਕਰਦੇ ਹਾਂ, ਅੰਗਰੇਜ਼ਣ ਬੀਬੀ ਦੇਖ ਸਿਰ ਤੇ ਦਸਤਾਰ ਸਜਾਈ ਆ, ਉਹ ਕੁੜੀ ਨੇ ਸਿਰ ਤੇ ਦਮਾਲਾ ਸਜਾਇਆ, ਹਨਾ, ਕੇਸਕੀ ਬੰਨੀ ਹੈ।
ਬਿਲਕੁਲ ਜੀ, ਬਿਲਕੁਲ
ਤੇ ਸਾਡੇ ਪੰਜਾਬ 'ਚ ਕੀ ਹੋ ਗਿਆ? ਫਿਰ ਮੈਂ ਆਪਣੇ ਉੱਤੇ ਲੈ ਕੇ ਆਉਣਾ ਕਿ ਉਹ ਸਾਡਾ ਜਦੋਂ ਦੌਰ ਸੀ ਨਾ, ਜਦੋਂ ਅਸੀਂ 15-16 ਸਾਲ ਦੇ ਟੀਨੇਜ ਦੇ ਵਿੱਚੋਂ ਗੁਜ਼ਰ ਰਹੇ ਸੀਗੇ, ਬਾਲਗ ਹੋ ਰਹੇ ਸੀਗੇ, ਉਦੋਂ ਕਈ ਮੁੰਡੇ ਕੀ ਕਹਿੰਦੇ ਸੀ, ਧਾਰਨਾ ਜਦੋਂ ਆਉਣੀ ਸ਼ੁਰੂ ਹੋਈ ਸੀ, 90 ਦੇ ਦਹਾਕੇ ਦੀ ਗੱਲ ਕਰ ਰਹੇ ਹਾਂ ਯਾਰ, ਸਰਦਾਰ ਨਾਲ ਨਾ, ਮੈਂ ਸਿੱਧਾ ਕਹਾਂਗਾ, ਮੈਨੂੰ ਕੋਈ ਹਿਚਕ ਨਹੀਂ ਕਿ ਸਰਦਾਰ ਨਾਲ ਯਾਰ ਕੁੜੀ ਨਹੀਂ ਫਸਦੀ।
ਬਿਲਕੁਲ, ਇਹ ਕਾਲਜਾਂ ਵਿੱਚ ਅਕਸਰ ਸੁਣਨ ਨੂੰ ਮਿਲਦਾ,
ਹਾਂ, ਤੇ ਉਹ ਪੱਗ ਨਾ ਬੰਨਣ ਦਾ ਇੱਕ ਕਾਰਨ ਇਹ ਹੁੰਦਾ ਸੀ, ਵਾਲ ਕਟਾ ਦਿਓ ਰੋਡੇ, ਸੰਜੇ ਦੱਤ ਸਟਾਈਲ ਰੱਖਣਾ ਯਾਰ, ਮੈਂ ਤਾਂ ਅਨਿਲ ਕਪੂਰ ਸਟਾਈਲ ਰੱਖਣਾ ਯਾਰ, ਹਾਂ ਮੈਂ ਤਾਂ ਸ਼ਾਹਰੁਖ ਖਾਨ, ਹਾਂ ਉਹੀ ਕੰਡੇ ਵਾਂਗ ਸੰਜੇ ਦੱਤ ਦੇ ਹੋ ਗਏ, ਸ਼ਾਹਰੁਖ ਖਾਨ ਸਟਾਈਲ ਰੱਖਣਾ ਯਾਰ, ਮੈਂ ਤਾਂ ਸਰਦਾਰ ਨੂੰ ਕੁੜੀ ਨਹੀਂ ਪਸੰਦ ਕਰਦੀ ਯਾਰ।
ਵਾਲ ਕੰਡਿਆਂ ਵਾਂਗ ਖੜੇ ਕਰ ਕਰਕੇ ਜਾਣਾ।
ਆਹ ਹੁੰਦਾ ਸੀ ਮੁੰਡਿਆਂ 'ਚ ਦੌਰ। ਤੇ ਮੁੜ ਕੇ ਫਿਰ ਉਹ ਪੱਗ ਬੰਨਣਾ ਪਤਾ ਨਹੀਂ ਇੰਨਾ ਕੁ ਬੋਝ ਲੱਗਣ ਲੱਗ ਗਿਆ ਸਰਦਾਰਾਂ ਨੂੰ, ਸਾਡਿਆਂ ਨੂੰ, ਸਾਡੀਆਂ ਪੀੜ੍ਹੀਆਂ ਨੂੰ, ਸਾਡੇ ਵਡੇਰਿਆਂ ਨੂੰ। ਵਡੇਰਿਆਂ ਨੇ ਕਈਆਂ ਨੇ ਕਟਾਇਆ, ਸਾਡੇ ਨਾਲ ਦਿਆਂ ਨੇ ਕਈਆਂ ਨੇ ਕਟਾਇਆ, ਸਾਡੇ ਬੱਚੇ ਕਈ ਕਟਾ ਰਹੇ ਆ। ਮੈਂ ਕਹਿੰਦਾ ਕਿ ਮੈਂ ਹੁਣ ਆਪਣੇ ਗਵਾਂਢ ਦੀ ਹੀ ਇੱਕ ਗੱਲ ਕਰਦਾ, ਉਹਦਾ ਮੁੰਡੇ ਦੀ ਦਾਦੀ ਅੰਮ੍ਰਿਤਧਾਰੀ ਹੈ, ਸੱਚੀ ਗੱਲ ਹੈ ਬਿਲਕੁਲ, ਉਹਦਾ ਪਿਓ ਅੰਮ੍ਰਿਤਧਾਰੀ ਹੈ, ਮੁੰਡਾ ਸਰਦਾਰ ਸੀ, ਵਾਲ ਕਟਾ ਆਇਆ, ਪਿਓ ਔਖਾ ਆਇਆ ਤੇ ਪਿਓ ਦੇ ਗਲੇ ਨੂੰ ਪਿਆ ਮੁੰਡਾ। ਤੇ ਫਿਰ ਕੀ ਹੋ ਗਿਆ? ਕਹਿੰਦਾ ਵਾਲ ਹੀ ਤਾਂ ਕਟਾਏ ਆ ਮੈਂ।
ਅੱਜ ਇਹ ਕੁਛ ਨਹੀਂ ਰਹਿ ਗਿਆ
ਮਤਲਬ ਉਹਦੀ ਦਾਦੀ ਦੀ ਹਾਲਤ ਕੀ ਹੋਈ ਹੋਣੀ, ਉਹਦੇ ਬਾਪ ਦੀ ਹਾਲਤ ਕੀ ਹੋਣੀ, ਉਹ ਅੰਮ੍ਰਿਤਧਾਰੀ ਨੇ। ਕਹਿੰਦਾ ਕਿਉਂ ਪਿਓ ਨੂੰ ਮਤਲਬ ਤੂੰ ਤੜਾ ਕਰਕੇ ਪਿਆ? ਉਹ ਕਹਿੰਦਾ ਤੂੰ ਕਿਉਂ ਮੈਨੂੰ ਏਦਾਂ ਪਈ ਜਾਂਦਾ, ਮੈਂ ਵਾਲ ਹੀ ਕਟਾਏ, ਹੋਰ ਕੀ ਕੀਤਾ ਮੈਂ।
ਭਾਜੀ। ਅੱਜ ਕੱਲ੍ਹ ਦੇਖਿਆ ਜਾਵੇ ਹਰੇਕ ਦੇ ਗੁਆਂਢ 'ਚ, ਜੇ ਮੈਂ ਆਪਣੀ ਵੀ ਗੱਲ ਕਰਾਂ, ਬਿਲਕੁਲ ਸਾਡੇ ਗੁਆਂਢ 'ਚ ਵੀ ਇੱਕ ਕਹਿੰਦੇ ਆ ਨਾ, ਬੱਚੇ ਦੇ ਵਾਲ ਸਿਰਫ ਇਸ ਲਈ ਕਟਾਤੇ, ਕਹਿੰਦੇ ਇਹਨੂੰ ਪੜ੍ਹਨ 'ਚ ਦਿੱਕਤ ਆਉਂਦੀ ਹੈ।
ਆਪਣੇ ਘਰਾਂ 'ਚ ਵੀ ਹੋਣਗੇ, ਰਿਸ਼ਤੇਦਾਰਾਂ 'ਚ ਵੀ ਹੋਏਗਾ।
ਮੈਂ ਯਾਰ ਜੇ ਵਾਲ ਰੱਖੇ ਨੇ, ਪਟਕਾ ਬੰਨ੍ਹਦਾ, ਪੜ੍ਹਨ 'ਚ ਕੀ ਦਿੱਕਤ ਆ ਜੂਗੀ?
ਵਾਲ ਕੀ ਉਹਦੀ ਬੁੱਧੀ ਘਟਾ ਦਿੰਦੇ ਆ, ਕੋਈ ਅਕਲ ਘਟਾ ਦਿੰਦੇ ਆ ਉਹਦੀ?
ਕਹਿੰਦੇ ਉਹ ਤੇ ਜ਼ੋਰ ਪੈਂਦਾ ਨਿਗਾਹ ਤੇ ਜ਼ੋਰ। ਮੈਂ ਕੀ ਤੁਸੀਂ ਦੇ ਕੀ ਦੇ ਰਹੇ ਹੋ?
ਉਹ ਵਾਲ ਉਹਦੇ ਮੱਥੇ ਦੇ ਅੱਖਾਂ ਦੇ ਅੱਗੇ ਆ ਕੇ ਖੜ ਜਾਂਦੇ ਆ, ਉਹ ਤਾਂ ਸਿਰ ਤੇ ਬੰਨੇ ਹੋਏ ਆ, ਸਿਰ ਤੇ ਸਜੇ ਹੋਏ ਆ।
ਕਮਾਲ ਦੀ ਗੱਲ ਆ।
ਤੁਸੀਂ ਇਹ ਵੀ ਚੀਜ਼ ਦੇਖੋ ਕਿ ਸਾਡੇ ਸਿੱਖਾਂ ਦੇ ਵਿੱਚ ਨਾ ਇੱਕ ਰਸਮ ਵੀ ਹੁੰਦੀ ਹੈ ਦਸਤਾਰਬੰਦੀ। ਜਦੋਂ ਬੰਦਾ 14-15 ਸਾਲ ਦਾ ਬੱਚਾ ਹੋ ਜਾਂਦਾ, ਘਰ ਦੇ ਵੱਡੇ ਬਜ਼ੁਰਗ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਲਿਜਾ ਕੇ ਪਾਠ ਕਰਾ ਕੇ, ਸੁਖਮਨੀ ਸਾਹਿਬ ਦਾ ਕੋਈ ਅਖੰਡ ਪਾਠ ਕਰਾਉਂਦਾ ਹੈ, ਕੋਈ ਸਹਿਜ ਪਾਠ ਰਖਾਉਂਦਾ ਹੈ, ਕੋਈ ਸੁਖਮਨੀ ਸਾਹਿਬ ਦਾ ਪਾਠ ਕਰਦਾ ਹੈ, ਤੇ ਭੋਗ ਪਾ ਕੇ ਸਮਾਪਤੀ ਕਰਕੇ ਸਾਰੇ ਵੱਡੇ ਬਜ਼ੁਰਗ ਹੋ ਗਏ ਸਿਰ ਤੇ ਉਹਦੇ ਦਸਤਾਰ ਸਜਾਉਂਦੇ ਨੇ।
ਜੀ ਬਿਲਕੁਲ, ਅੱਜ ਕੱਲ੍ਹ ਤਾਂ ਅਲੋਪ ਹੀ ਹੈ ਇਹ ਚੀਜ਼।
ਹਾਂ, ਤੇ ਫਿਰ ਉਹ ਬੜੀ ਘੱਟ ਹੈ। ਮੇਰੀ ਵੀ ਹੋਈ ਸੀ, ਮੇਰੇ ਵੱਡੇ ਭਰਾ ਦੀ ਵੀ ਹੋਈ ਸੀਗੀ, ਤੇ ਮੈਨੂੰ ਉਹ ਚੀਜ਼ ਅੱਜ ਵੀ ਯਾਦ ਹੈ। ਹੁਣ ਮੇਰੇ ਮੰਮੀ ਹੀ ਗੱਲ ਕਰ ਰਹੇ ਸੀ ਥੋੜ੍ਹੇ ਦਿਨ ਪਹਿਲਾਂ ਕਿ ਮੇਰਾ ਭਤੀਜਾ ਜਿਹੜਾ ਵੀ ਉਹਦੇ ਹੁਣ ਦਸਤਾਰਬੰਦੀ ਕਰਾਉਣੀ ਹੈ, ਤੇ ਮੈਂ ਕਿਹਾ ਵੀ ਇਹ ਤਾਂ ਸਭ ਚੀਜ਼ ਹੁਣ ਦੇਖਣ ਨੂੰ ਹੀ ਨਹੀਂ ਮਿਲਦੀ।
ਨਹੀਂ ਮਿਲਦੀ ਭਾਜੀ।
ਮੈਂ ਤਾਂ ਕਹਿੰਦਾ ਵੀ ਸਾਡੇ ਸੱਭਿਆਚਾਰ ਦੇ ਵਿੱਚ ਸ਼ਾਇਦ ਸਾਹਿਤਕਾਰਾਂ ਨੇ ਬਹੁਤਾ ਇਸ ਤੇ, ਹੁਣ ਅਜੋਕੀ ਗੱਲ ਕਰਾਂਗੇ ਨਾ, ਪੁਰਾਣੀ ਤਾਂ ਨਹੀਂ ਪਤਾ, ਅਜੋਕੀ ਗੱਲ ਸਾਹਿਤਕਾਰਾਂ ਨੇ ਸ਼ਾਇਦ ਇਸ ਤੇ ਬਹੁਤਾ ਕੋਈ ਲਿਖਿਆ ਵੀ ਨਹੀਂ ਹੋਇਆ। ਤੁਸੀਂ ਇਹ ਦੇਖੋ ਨਾ ਵੀ ਮੈਂ ਜਦੋਂ ਆਪਣੀ ਗੱਲ ਕਰਦਾ, ਮੈਂ ਜਦੋਂ ਪਹਿਲੀ ਵਾਰ ਜਦੋਂ ਮੈਂ ਫਤਿਹਗੜ੍ਹ ਦੀ ਧਰਤੀ ਤੇ ਮੈਂ ਪੱਗਾਂ ਦਾ ਲੰਗਰ ਦੇਖਿਆ ਸੀ ਤੇ ਮੈਂ ਚਲਾ ਗਿਆ, ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਪ੍ਰਬੰਧਕਾਂ ਨੂੰ, ਮੈਂ ਕਿਹਾ ਭਾਜੀ ਵੀ ਤੁਹਾਨੂੰ ਲਾਉਣ ਦਾ ਫਖਰ ਕਿੰਨਾ ਹੈ ਤੇ ਚਿੰਤਾ ਕਿੰਨੀ ਹੈ ਇਹਦੇ 'ਚ, ਇਸ ਲੰਗਰ ਦੇ ਵਿੱਚ?
ਉਹ ਫਿਰ ਕਹਿੰਦੇ ਕੋਈ ਚੱਜ ਨਾਲ ਜਵਾਬ ਨਹੀਂ ਦੇ ਪਾਏ। ਉਹ ਕਹਿੰਦੇ ਕਰ ਰਹੇ ਹਾਂ ਅਸੀਂ ਵੀ ਚਲੋ ਪੀੜ੍ਹੀ ਸਾਡੀ ਅੱਗੇ ਆਵੇ, ਨੌਜਵਾਨ ਜੁੜਨ। ਮੈਂ ਕਿਹਾ ਵੀ ਤੁਸੀਂ ਆਪਾਂ ਇਸ ਚੀਜ਼ ਦੀ ਕਦੀ ਪੜਚੋਲ ਨਹੀਂ ਕੀਤੀ ਕਿ ਸਿਰਫ ਇੱਕ ਇਹੀ ਕਾਰਨ ਸੀਗਾ ਕਿ ਯਾਰ ਕੁੜੀ ਨਹੀਂ ਫਸਦੀ ਇਸ ਕਰਕੇ ਕਟਾ ਦਈਏ, ਜਾਂ ਬਾਹਰ ਨੂੰ ਭੱਜ ਰਹੇ ਹੈ, ਸ਼ਕਲਾਂ ਬਦਲ ਰਹੇ ਹੈ, ਜਾਂ ਕੋਈ ਅਪਰਾਧਿਕ ਗਤੀਵਿਧੀਆਂ 'ਚ ਹੋ ਗਏ ਹੈ।
ਬਿਲਕੁਲ।
ਉਹਨਾਂ ਚਲੋ ਸਮਝ ਆਉਂਦਾ ਕੋਈ ਬੰਦਾ ਗਲਤ ਸੰਗਤ 'ਚ ਪੈ ਗਿਆ, ਉਹਨੂੰ ਕੋਈ ਅਪਰਾਧਿਕ ਪੰਗੇ ਇਹੋ ਜਿਹੇ ਪੈ ਗਏ, ਉਹਨੂੰ ਕਟਾਣੀ ਪੈ ਗਿਆ, ਉਹਦੀ ਰਸਤਾ ਹੀ ਭਟਕ ਗਿਆ, ਪੁੱਠੀ ਮੱਤ ਚਲਾ ਗਿਆ। ਪਰ ਉਹੀ ਗੱਲ ਹੈ, ਫਿਰ ਕਿੱਥੇ ਹੈ ਅਕਾਲ ਤਖਤ ਸਾਹਿਬ, ਹਨਾ?
ਸਭ ਤੋਂ ਵੱਡਾ ਸਵਾਲ।
ਉਹਨਾਂ ਨੂੰ ਦੱਸਣਾ ਚਾਹੀਦਾ ਵੀ ਯਾਰ ਇਹ ਚੀਜ਼ਾਂ ਕੀ ਹੋ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਕੰਮ ਹੀ ਕਰੋੜਾਂ ਦਾ ਬਜਟ ਹੈ ਹਰ ਸਾਲ ਦਾ, 365 ਦਿਨਾਂ ਦਾ ਕਰੋੜਾਂ ਦਾ ਬਜਟ ਹੁੰਦਾ ਸਿੱਖੀ ਦਾ ਪ੍ਰਚਾਰ ਪ੍ਰਸਾਰ, ਕਿੱਥੇ ਹੈ?
ਕਿੱਥੇ ਆ ਉਹ?
ਮਤਲਬ ਆਪਾਂ ਨੂੰ ਇਹ ਚੀਜ਼ਾਂ ਕਰਨੀਆਂ ਕਿਉਂ ਪੈ ਰਹੀਆਂ? ਚਿੰਤਨ, ਮਤਲਬ ਤੁਸੀਂ ਕਹੋ ਯਾਰ ਰਾਜਸਥਾਨ 'ਚ ਜਾ ਕੇ ਦੱਸਣਾ ਪਵੇ ਊਂਠ ਕੀ ਹੁੰਦਾ ਹੈ, ਹਰਿਆਣੇ 'ਚ ਜਾ ਕੇ ਦੱਸਣਾ ਪਵੇ ਕਿ ਦੇਸਾਂ ਮੈਂ ਦੇਸ ਹਰਿਆਣਾ ਜਿੱਥੇ ਦੁੱਧ ਦਹੀਂ ਦਾ ਖਾਣਾ, ਹਿਮਾਚਲ 'ਚ ਜਾ ਕੇ ਤੁਹਾਨੂੰ ਪਹਾੜੀ ਬੋਲੀ ਸਿਖਾਣੀ ਪਵੇ ਕਿਸੇ ਨੂੰ, ਤੇ ਪੰਜਾਬ 'ਚ ਤੁਹਾਨੂੰ ਪੱਗ ਬੰਨਣੀ ਦੱਸਣੀ ਪਵੇ।
ਬਿਲਕੁਲ ਭਾਜੀ, ਇਹ ਤਾਂ ਕਲਚਰ ਹੀ ਖਤਮ ਹੋ ਚੱਲਿਆ ਨਾ ਆਪਣੇ ਤਾਂ ਅੱਜ ਕੱਲ।
ਹਾਂ
ਮੈਂ ਪਿੱਛੇ ਜੇ ਸਾਡੇ ਪਤਾ ਕੀ ਹੁੰਦਾ ਸੀ, ਪਹਿਲਾਂ ਕੁੜਤੇ ਪਜਾਮੇ ਆਮ ਹੁੰਦੇ ਸੀ, ਠੀਕ ਹੈ।
ਬਿਲਕੁਲ ਠੀਕ ਹੈ,
ਹੁਣ ਅੱਜ ਕੱਲ ਕੁੜਤਾ ਪਜਾਮਾ ਅਗਲਾ ਕਿਉਂ ਰੱਖਦਾ ਵੀ ਹਾਂ ਕਦੇ ਭੋਗ ਤੇ ਜਾਣਾ ਪੈ ਜਾਂਦਾ,
ਹਾਂ ਉਹ ਵੀ ਚਿੱਟਾ ਚਾਹੀਦਾ,
ਜਾਂ ਫਿਰ ਤਾਂ ਰੱਖਦੇ ਨੇ ਵੀ ਆ ਹੁਣ ਗਾਣਿਆਂ ਗੁਣਿਆਂ 'ਚ ਚੱਲੇ ਸੀਗੇ ਟੌਰ ਕੱਢਣ ਨੂੰ।
ਹਾਂ
ਮਤਲਬ ਅਸੀਂ ਆਪਣਾ ਵੈਸਟਰਨ ਕਲਚਰ ਅਸੀਂ ਅਪਣਾ ਰਹੇ ਹਾਂ, ਬਟ ਅਸੀਂ ਇੰਨਾ ਕੁ ਅਪਣਾ ਲਿਆ ਕਿ ਅਸੀਂ ਆਪਣਾ ਭੁੱਲਦੇ ਜਾ ਰਹੇ ਹਾਂ।
ਪੱਛਮੀ ਸੱਭਿਅਤਾ ਤੇ ਵੀ ਥੋੜੀ ਗਹਿਰਾਈ 'ਚ ਆ ਜਾਂਦਾ, ਆਪਾਂ ਥੋਰੋਲੀ ਨੂੰ ਇਨਵੈਸਟੀਗੇਟ ਜੇਕਰ ਕਰਕੇ ਦੇਖੀਏ, ਆ ਜਿਹੜੇ ਅੰਗਰੇਜ਼ ਹੁਣ ਸਿਰ ਤੇ ਦਸਤਾਰਾਂ ਸਜਾ ਰਹੇ ਨੇ, ਈਵਨ ਕਿ ਆਪਾਂ ਕਈ ਨੀਗਰੋ ਵੀ ਦੇਖੇ ਨੇ ਜਿਨ੍ਹਾਂ ਨੂੰ ਸਾਡੇ ਆਮ ਭਾਸ਼ਾ 'ਚ ਹਬਸ਼ੀ ਕਿਹਾ ਜਾਂਦਾ, ਤੇ ਉਹ ਵੀ ਦੇਖੇ ਨੇ ਦਸਤਾਰਾਂ ਸਜਾਉਂਦੇ।
ਜੀ। ਬਿਲਕੁਲ ਬਿਲਕੁਲ
ਇੱਕ ਜਿਹੜੇ ਹੈਗੇ ਨੇ ਨੀਗਰੋ, ਉਹ ਖਰੜ 'ਚ ਹੀ ਰਹਿੰਦੀ ਹੈ ਕੁੜੀ ਜਿਹਨੇ ਉਹਨਾਂ ਨਾਲ ਵਿਆਹ ਕਰਾਇਆ, ਬੜੇ ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੇ ਹੋਣੇ, ਸਰਦਾਰਾਂ ਦੀ ਕੁੜੀ ਹੈ, ਨੀਗਰੋ ਨਾਲ ਵਿਆਹ ਕਰਾਇਆ ਉਹਨਾਂ ਨੇ, ਉਹ ਸਿਰ ਤੇ ਦਸਤਾਰ ਸਜਾਉਂਦੇ ਨੇ।
ਜੀ।
ਭਾਵ ਮੇਰਾ ਉਹ ਵੈਸਟਰਨ ਕਲਚਰ 'ਚੋਂ ਹੀ ਆਏ ਆ ਨਾ, ਪੱਛਮੀ ਸੱਭਿਅਤਾ 'ਚੋਂ ਆਏ ਆ ਨਾ, ਜਿਹਨੂੰ ਅਸੀਂ ਭੰਡਦੇ ਆ। ਪੱਛਮੀ ਸੱਭਿਅਤਾ ਦੇ ਵਿੱਚ ਰਹਿ ਕੇ, ਜੰਮ ਕੇ, ਉਹਨੂੰ ਹੰਢਾ ਕੇ ਉਹਨਾਂ ਨੇ ਤਾਂ ਸਾਡੀ ਸਕਾਰਾਤਮਕ ਚੀਜ਼ ਅਪਣਾ ਲਈ ਕਿ ਯਾਰ ਦਸਤਾਰ ਸਜਾਣੀ ਹੈ, ਟੌਰ ਹੋਏਗੀ, ਚੰਗੇ ਲੱਗਾਂਗੇ। ਅਸੀਂ ਉਹਨਾਂ ਦੇ ਕਲਚਰ ਦੀਆਂ ਨੈਗੇਟਿਵ ਸ਼ੇਡਸ ਅਪਣਾ ਰਹੇ ਹਾਂ, ਨਕਾਰਾਤਮਕ ਚੀਜ਼ਾਂ ਅਪਣਾ ਰਹੇ ਹਾਂ ਜਿਹੜੀਆਂ ਉਹ ਛੱਡ ਚੁੱਕੇ ਨੇ, ਜਿਨ੍ਹਾਂ ਨੂੰ ਉਹ ਪਸੰਦ ਨਹੀਂ ਕਰ ਰਹੇ।
ਬਿਲਕੁਲ ਸਹੀ।
ਅਸੀਂ ਉਹ ਚੀਜ਼ਾਂ ਅਪਣਾ ਰਹੇ ਹਾਂ। ਅਸੀਂ ਕਹਿੰਦੇ ਹਾਂ ਬੀਚ ਤੇ ਨੰਗੇ ਘੁੰਮਣ 'ਚ ਬਹੁਤ ਆਜ਼ਾਦੀ ਹੈ ਯਾਰ, ਦੇਖ ਲੈ ਕੁੜੀ ਲੰਘ ਜਾਂਦੀ ਬਿਕਨੀ ਪਾ ਕੇ, ਉਹਨੂੰ ਕੋਈ ਹੱਥ ਨਹੀਂ ਲਾਉਂਦਾ ਯਾਰ। ਸਾਡੇ ਪਤਾ ਨਹੀਂ ਕਦੋਂ ਇਹੋ ਜਿਹੀ ਸੋਚ ਹੋਏਗੀ, ਪਤਾ ਅਸੀਂ ਇੱਧਰ ਹੀ ਤੁਰ ਰਹੇ ਹਾਂ ਨਾ। ਉੱਥੇ ਯਾਰ 18 ਸਾਲ ਦਾ ਮੁੰਡਾ, ਕੁੜੀ ਜਿੱਥੇ ਮਰਜ਼ੀ ਜਾਵੇ, ਰਾਤ ਨੂੰ 2 ਵਜੇ ਆਵੇ, ਮਾਂ ਨਹੀਂ ਪੁੱਛਦੀ, ਪਿਓ ਨਹੀਂ ਪੁੱਛਦਾ, ਕਲੱਬ 'ਚ ਜਾ ਕੇ ਜੋ ਮਰਜ਼ੀ ਕਰਨ।
ਬਿਲਕੁਲ ਜੀ।
ਉਹ ਤਾਂ ਸਾਡੀ ਸੋਚ ਕੀ ਹੈ, ਅਸੀਂ ਉਹਨਾਂ ਦਾ ਕੀ ਅਪਣਾ ਰਹੇ ਹਾਂ ਜਿਸ ਚੀਜ਼ ਨੂੰ ਉਹ ਛੱਡ ਚੁੱਕੇ ਨੇ, ਤੇ ਜਿਹੜੀ ਚੀਜ਼ ਅਸੀਂ ਛੱਡੀ ਜਾ ਰਹੇ ਹਾਂ ਉਹ ਅਪਣਾਈ ਜਾ ਰਹੇ ਨੇ।
ਤੇ ਮਰਵਾਹਾ ਸਾਹਿਬ, ਜਿਹੜੀਆਂ ਇਹ ਚੀਜ਼ਾਂ ਹੋ ਰਹੀਆਂ, ਠੀਕ ਆ, ਅਸੀਂ ਮੰਨਦੇ ਹਾਂ ਵੀ ਅਸੀਂ ਪੰਜਾਬ ਦੇ ਵਿੱਚ ਆ, ਸਾਤੋਂ ਦੇਖ ਦੇਖ ਵੈਸਟਰਨ ਵਾਲੇ ਵੀ ਸਾਡੇ ਸਿੱਖਦੇ ਨੇ ਕਈ ਚੀਜ਼ਾਂ, ਤੇ ਆਪਣੇ ਵਾਲੇ ਅਲੋਪ ਹੋ ਰਹੇ ਨੇ ਇਹ ਚੀਜ਼ਾਂ ਤੋਂ।
ਹੂੰ ਹੂੰ
ਇਹਦੀ ਵਜ੍ਹਾ ਕੀ ਮੰਨਦੇ ਹੋ, ਮੇਨ ਵਜ੍ਹਾ? ਇੱਕ ਤਾਂ ਆਪਾਂ ਮੰਨ ਲਈ ਵੀ ਹਾਂ ਉਸ ਟਾਈਮ ਦਾ ਕੋਈ ਦੌਰ ਹੀ ਇਦਾਂ ਦਾ ਆਇਆ ਵੀ ਹਾਂ ਅਸੀਂ ਜਸਟ ਵੀ ਕੁੜੀਆਂ ਨਹੀਂ ਫਸਦੀਆਂ, ਜਿਵੇਂ ਤੁਸੀਂ ਇੱਕ ਉਦਾਹਰਨ,
ਇਹ ਮੁੰਡਿਆਂ 'ਚ ਅੱਜ ਵੀ ਧਾਰਨਾ ਹੈਗੀ ਹੈ ਇਹ।
ਕਈਆਂ 'ਚ ਹੈਗੀ ਆ, ਬਟ ਅਸੀਂ ਕਈ ਗੀਤਕਾਰ ਹੈਗੇ ਨੇ ਜਿਹੜੇ ਮੈਂ ਆਪਣੇ ਕਾਲਜ ਟਾਈਮ ਦੇਖੇ ਜਿਨ੍ਹਾਂ ਨੇ ਪੱਗਾਂ ਦੀ ਗੱਲਾਂ ਕਰੀਆਂ, ਮੁੱਛਾਂ ਦੀਆਂ ਗੱਲਾਂ ਕਰੀਆਂ, ਉਦੋਂ ਬਾਅਦ ਇੱਕਦਮ ਵੇਵ ਆਈ ਮੁੰਡੇ ਪਸੰਦ ਕਰਨ ਲੱਗੇ ਇਹ ਚੀਜ਼ਾਂ ਵੀ ਹਾਂ ਪੱਗ ਬੰਨ੍ਹ ਕੇ ਜਾਣੀ ਆ, ਮੁੱਛਾਂ ਦਾੜੀ ਰੱਖਣੀ ਆ।
ਹਾਂ ਹੂੰ
ਅਸੀਂ ਨਹੀਂ, ਉਹ ਤੋਂ ਪਹਿਲਾਂ ਅਸੀਂ ਦੇਖਦੇ ਸੀ ਵੀ ਹਰੇਕ ਕਲੀਨ ਸ਼ੇਵ, ਵਾਲ ਖੜੇ, ਉਹ ਚੀਜ਼ਾਂ ਹੁੰਦੀਆਂ ਸੀ।
ਬਿਲਕੁਲ ਠੀਕ ਹੈ।
ਮੇਰੇ ਖੁਦ ਦੇ ਕਈ ਜਿਹੜੇ ਮੇਰੇ ਤੋਂ ਵੱਡੇ ਸਾਥੀ ਨੇ ਜਾਂ ਨਾਲ ਦੇ ਸਾਥੀ ਨੇ, ਮੈਂ ਖੁਦ ਉਹਨਾਂ 'ਚ ਬਦਲਾਵ ਦੇਖੇ। ਮੇਨ ਵਜ੍ਹਾ ਕੀ ਮੰਨਦੇ ਹੋ ਵੀ ਐਦੋਂ ਦੂਰ ਕਿਉਂ ਹੋਏ ਲੋਕ?
ਮੈਂ ਤਾਂ ਕਹਾਂਗਾ ਦੇਖੋ, ਜੇ ਦੇਖੀਏ ਤਾਂ ਮੈਨੂੰ ਤਾਂ ਬੁੱਧੀ ਭ੍ਰਸ਼ਟ ਹੋਈ ਲੱਗਦੀ ਹੈ। ਸਾਡੇ ਮਾਪੇ, ਸਾਡੇ ਪਿੱਛੋਂ ਵਡੇਰੇ ਸਾਡੇ, ਜਿੱਦਾਂ ਤੁਹਾਨੂੰ ਮੈਂ ਘਟਨਾ ਸੁਣਾਈ ਹੈ, ਹਰ ਘਰ 'ਚ ਇੱਦਾਂ ਹੋਇਆ ਹੋਣਾ, ਹਰ ਮਾਂ-ਬਾਪ ਨੇ ਵਿਰੋਧ ਕੀਤਾ ਹੋਣਾ, ਪਰ ਉਧਰ ਔਲਾਦਾਂ ਅੱਗੇ ਨਹੀਂ ਵਸ ਚੱਲਿਆ, ਅਗਲੇ ਮਨ ਮਸੋਸ ਕੇ ਚੁੱਪ ਕਰਕੇ ਰਹਿ ਗਏ ਤੇ ਇਹ ਚੱਲਣ ਇੱਕ ਦੂਜੇ ਦੀ ਦੇਖਾ ਦੇਖੀ ਵੱਧਦਾ ਜਾ ਰਿਹਾ, ਹੋਰ ਕੁਝ ਨਹੀਂ।
ਬਿਲਕੁਲ
ਹੁਣ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਮਹਾਰਾਸ਼ਟਰ ਦੇ ਵਿੱਚ ਇੱਕ ਉਹ ਸੀਗਾ ਪਿੰਡ ਹੈਗਾ, ਉੱਥੇ ਉਹਨਾਂ ਨੂੰ ਹਿੰਦੀ ਤੱਕ ਨਹੀਂ ਆਂਦੀ, ਪੰਜਾਬੀ ਦੂਰ ਦੀ ਗੱਲ ਹੈ, ਹਿੰਦੀ ਨਹੀਂ ਆਂਦੀ, ਮਰਾਠੇ ਨੇ ਸਾਰੇ, ਉਹ ਪੂਰਾ ਪਿੰਡ ਸਰਦਾਰ ਬਣ ਗਿਆ ਪੂਰਾ ਪਿੰਡ।
ਜੀ,
ਲੇਬਰ ਤਬਕਾ ਰਹਿੰਦਾ ਉੱਥੇ, ਮਜ਼ਦੂਰ ਵਰਗ ਰਹਿੰਦਾ ਉਸ ਪਿੰਡ ਦੇ ਵਿੱਚ, ਪਰ ਉਹਨਾਂ ਨੂੰ ਸਤਿ ਸ੍ਰੀ ਅਕਾਲ ਫਤਿਹ ਬੁਲਾਉਣੀ ਆ ਗਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨ ਲੱਗੇ, ਜੈਕਾਰਾ ਛੱਡਣ ਲੱਗੇ, ਬੋਲੇ ਸੋ ਨਿਹਾਲ ਕਰਨ ਲੱਗੇ। ਅਨਪੜ੍ਹ ਲੋਕ ਨੇ, ਇਲਿਟਰੇਟ ਨੇ, ਅੰਗੂਠਾ ਛਾਪ ਨੇ, ਦਸਤਾਰਾਂ ਸਜਾਉਣ ਲੱਗ ਗਏ ਨੇ।
ਹਾਂਜੀ।
ਅਸੀਂ ਤਾਂ ਬੱਚਾ ਜੀ ਆਪਣਾ ਸਰਦਾਰ ਬਣਾਉਣਾ, ਕੋਈ ਦੂਰ ਦੂਰ ਤੱਕ ਵਾਸਤਾ ਨਹੀਂ ਉਹਨਾਂ ਦਾ ਸਿੱਖੀ ਦੇ ਨਾਲ। ਪਰ ਪਤਾ ਨਹੀਂ ਕਿੱਥੋਂ ਇੱਕਦਮ ਸਾਰਾ ਪਿੰਡ ਉਹ ਪ੍ਰਭਾਵਿਤ ਹੋਇਆ, ਭਾਵੇਂ ਉਹਦੇ ਕਿਸੇ ਪੰਚ ਸਰਪੰਚ ਨੇ, ਕਿਸੇ ਆਗੂ ਨੇ ਪਹਿਲ ਕੀਤੀ ਹੋਣੀ। ਆ ਹੁਣ ਵੀ ਦੇਖੋ, ਪਰਸੋਂ 22 ਦਸੰਬਰ ਨੂੰ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਤੇ ਗੁਰਦੁਆਰਾ ਸੰਤ ਸਹਾਰਾ ਚੰਡੀਗੜ੍ਹ 38 ਵੈਸਟ ਵਾਲੇ ਬਾਬਾ ਸਰੂਪ ਸਿੰਘ, ਉਹ ਦਸਤਾਰਾਂ ਦਾ ਹੀ ਲੰਗਰ ਲਾਉਣ ਜਾ ਰਹੇ ਨੇ।
ਹਾਂਜੀ,
ਉਹਨਾਂ ਨੇ ਵੀ ਲਿਖਿਆ ਮੁਫਤ ਲੰਗਰ ਦਸਤਾਰਾਂ ਸਜਾਉਣ ਲਈ, ਦਸਤਾਰਾਂ ਮੁਫਤ ਦਿੱਤੀਆਂ ਜਾਣਗੀਆਂ। ਔਰ ਇਹੋ ਜਿਹੇ ਜਿਹੜੇ ਕੈਂਪ ਲੱਗਦੇ ਨੇ, ਦੇਣੀ ਪਈ ਮੁਫਤ ਬੰਦਾ।
ਟੈਗਲਾਈਨ ਸਪੈਸ਼ਲ ਦੇਣੀ ਪੈਂਦੀ ਆ, ਉਹ ਵੀ ਮੁਫਤ ਦਿੱਤੀਆਂ ਜਾਣਗੀਆਂ।
ਕਈ ਲੋਕ ਇਹੋ ਜਿਹੇ ਵੀ ਹੋਣਗੇ, ਚੱਲ ਯਾਰ 6 ਮੀਟਰ ਦੀ ਪੱਗ ਹੀ ਮਿਲਣੀ ਹੈ, ਚੱਲ ਲੈ ਜਾਂਦੇ ਆ।
ਅਗਲਾ ਕਹਿੰਦਾ ਵੀ ਚੱਲ ਕੰਮ ਆਊ।
ਆਹ 200-400 ਦੀ ਪੱਗ ਹੀ ਆ ਮਿਲੂਗੀ, ਲੈ ਆਉਂਦੇ ਆ, ਇੱਕ ਵਾਰ ਸਜਾ ਲਾਂਗੇ।
ਬਿਲਕੁਲ,
ਉਹ ਕਹਿੰਦੇ ਆ ਭਾਈ ਸਾਡੇ ਕੋਲੋਂ ਸਜਾ ਕੇ ਨਾ ਚੱਲ ਜੀ, ਇਹਨੂੰ ਰੈਗੂਲਰ ਨਿਯਮਿਤ ਤੌਰ ਤੇ ਇਹਨੂੰ ਬੰਨਣਾ ਬੰਨਣਾ।
ਸਪੈਸ਼ਲ ਕਹਿੰਦੇ ਨੇ, ਉਹ ਸਪੈਸ਼ਲ ਕਹਿੰਦੇ ਨੇ।
ਸੋ ਆਪਾਂ ਕੋਸ਼ਿਸ਼ ਵੀ ਕਰਾਂਗੇ, ਬਾਬਾ ਜੀ ਨੂੰ ਹੋ ਸਕੇ ਆਪਾਂ ਸੰਪਰਕ ਕਰਕੇ ਪੁੱਛਾਂਗੇ ਵੀ ਕਿ ਇਹ ਤੁਹਾਨੂੰ ਕੀ ਲੱਗਦਾ ਵੀ ਇਹ ਚਿੰਤਨ ਹੈ ਪੰਜਾਬ ਦੇ ਲਈ ਜਾਂ ਫਖਰ ਲੱਗਦਾ ਤੁਹਾਨੂੰ ਕਿ ਯਾਰ ਇਸ ਤਰ੍ਹਾਂ ਜੇ ਉਹ ਸੰਪਰਕ ਇਹਨਾਂ ਦਾ ਸਾਡਾ ਹੋ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਅੱਜ ਮੈਂ ਸੰਪਰਕ ਕੀਤਾ ਸੀ, ਉਸ ਟਾਈਮ ਫਤਿਹਗੜ੍ਹ ਦੀ ਧਰਤੀ ਤੇ ਹੀ ਸੀਗੇ, ਕਹਿੰਦੇ ਤਿਆਰੀਆਂ ਦੇ ਸੰਬੰਧ ਦੇ ਵਿੱਚ ਆਪਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਗੁਰਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, ਅਸੀਂ ਗੱਲਬਾਤ ਕਰ ਰਹੇ ਸੀਗੇ, ਤੁਸੀਂ ਵੀ ਪਰਸੋਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਲੰਗਰ ਲਾਉਣ ਜਾ ਰਹੇ ਹੋ, ਦਸਤਾਰਾਂ ਦਾ ਮੁਫਤ ਲੰਗਰ
ਹਾਂਜੀ ਹਾਂਜੀ ਹਾਂਜੀ।
ਜੀ। ਤੇ ਆਪਾਂ ਇਹ ਪੰਜਾਬ ਦੇ ਵਿੱਚ ਬਾਬਾ ਜੀ ਦਸਤਾਰਾਂ ਦਾ ਲੰਗਰ, ਇਹ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਚਿੰਤਾ ਵਾਲੀ ਗੱਲ ਹੈ ਕਿ ਸਾਨੂੰ ਲੰਗਰ ਲਾ ਕੇ ਦੱਸਣਾ ਪੈ ਰਿਹਾ ਆਓ ਸਿੰਘੋ ਸਿਰ ਤੇ ਦਸਤਾਰ ਸਜਾਓ?
ਨਹੀਂ, ਆਪ ਜੀ ਬੇਨਤੀ ਏਦਾਂ ਬਾਬਾ ਜੀ, ਜਿਹੜਾ ਇੱਕ ਲੰਗਰ ਹੈ ਨਾ, ਲੰਗਰ ਵੀ ਜਿੱਦਾਂ ਆਪਾਂ ਦੇਖੀਏ, ਜਦੋਂ ਗੁਰੂ ਘਰ ਜਾਈਏ, ਗੁਰੂ ਕਾ ਲੰਗਰ ਹੈ ਤਨ ਦੀ ਖੁਰਾਕ ਆ।
ਜੀ ਜੀ,
ਤੇ ਜਦੋਂ ਫਤਿਹਗੜ੍ਹ ਸਾਹਿਬ ਆਪਾਂ ਅੰਦਰ ਮੱਥਾ ਟੇਕਦੇ ਆ, ਉਹ ਲੰਗਰ ਛਕਦੇ ਆ, ਉਹ ਸਾਡੀ ਆਤਮਾ ਦੀ ਖੁਰਾਕ ਆ।
ਬਿਲਕੁਲ ਠੀਕ ਹੈ ਜੀ।
ਤੇ ਅੱਜ ਜਿਹੜਾ ਲੋੜ ਹੈ ਜ਼ਮੀਰਾਂ ਨੂੰ ਜਗਾਉਣ ਦੀ ਲੋੜ ਹੈ। ਆਪਣੇ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ।
ਪਛਾਣ ਜੀ,
ਆਪਣਾ ਮੂਲ ਪਛਾਣਨ ਵਾਸਤੇ ਜਿਵੇਂ ਧਰਤੀ ਚੋਂ ਪਾਣੀ ਕੱਢਣਾ ਹੋਵੇ ਤਾਂ ਉੱਪਰੋਂ ਦੀ ਥੋੜਾ ਜਿਹਾ ਪਾਉਣਾ ਹੀ ਪੈਂਦਾ ਆ।
ਬਿਲਕੁਲ।
ਤੇ ਸਾਡੇ ਨੌਜਵਾਨਾਂ ਦੇ ਅੰਦਰ ਸਿੱਖੀ ਦਾ ਜਜ਼ਬਾ ਬਹੁਤ ਹੈ, ਮਹਾਰਾਜ ਦੀ ਕਿਰਪਾ ਆ, ਤਾਂ ਹੀ ਭੱਜੇ ਫਿਰਦੇ ਸਾਰੇ।
ਜੀ।
ਫਿਰ ਥੋੜਾ ਜਿਹਾ ਚਲੋ ਜੇ ਆਪਾਂ ਉੱਤੋਂ ਦੀ ਕਹਿ ਲਓ ਵੀ ਪਾਣੀ ਪਾਉਣ ਦਾ ਹੀ ਇਹ ਉਪਰਾਲਾ ਆ ਬੂੰਦ ਵਰਗਾ, ਤੇ ਜੇ ਥੋੜਾ ਜਿਹਾ ਉਹਨਾਂ ਨੂੰ ਦਸਤਾਰਾਂ ਸਿਰ ਤੇ ਆ ਜਾਣਗੀਆਂ, ਦਸਤਾਰ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਹੈ।
ਜੀ। ਬਿਲਕੁਲ ਜੀ।
ਆਮ ਘਰ ਦੇ ਵਿੱਚ ਜਦੋਂ ਕਿਸੇ ਦੇ ਦਸਤਾਰਬੰਦੀ ਹੁੰਦੀ ਹੈ ਜਾਂ ਕਿਸੇ ਨੂੰ ਦਸਤਾਰ ਪਹਿਲੀ ਵਾਰੀ ਸਜਾਈ ਜਾਂਦੀ ਆ, ਉਹਨੂੰ ਇਹ ਅਹਿਸਾਸ ਕਰਾਇਆ ਜਾਂਦਾ ਆ ਵੀ ਅੱਜ ਤੋਂ ਤੇਰੀ ਜ਼ਿੰਮੇਵਾਰੀ ਹੈ,
ਜੀ, ਬਿਲਕੁਲ ਠੀਕ ਹੈ ਜੀ।
ਪਰਿਵਾਰ ਦੀ ਜ਼ਿੰਮੇਵਾਰੀ ਹੈ। ਫਿਰ ਜੇ ਜਦੋਂ ਆਪਾਂ ਫਤਿਹਗੜ੍ਹ ਸਾਹਿਬ ਜਾਈਏ, ਇਹ ਦਸਤਾਰ ਇੱਕ ਨਿਸ਼ਾਨ ਸਾਹਿਬ ਆ
ਜੀ,
ਜੋ ਬਾਬਾ ਜੋਰਾਵਰ ਸਿੰਘ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਸੂਬੇ ਸਰਹੰਦ ਨੇ ਕਿਹਾ ਵੀ ਤੁਹਾਨੂੰ ਕੀ ਮਿਲਣਾ ਆ, ਨੀਹਾਂ ਉੱਚੀਆਂ ਤੁਸੀਂ ਛੋਟੇ ਹੋ, ਕਹਿੰਦੇ ਕੱਲ ਨੂੰ ਸਮਾਂ ਆਏਗਾ ਨੀਹਾਂ ਭਾਵੇਂ ਛੋਟੀਆਂ ਰਹਿ ਜਾਣ ਪਰ ਸਾਡੇ ਨਾਂ ਦੇ ਜਿਹੜੇ ਨਿਸ਼ਾਨ ਸਾਹਿਬ ਹੈ ਨਾ, ਉਹ ਨੀਹਾਂ ਤੋਂ ਵੀ ਉੱਚੇ ਇਸ ਸਥਾਨ ਤੇ ਝੁੱਲਿਆ ਕਰਨਗੇ।
ਜੀ, ਹੂੰ ਜੀ, ਬਿਲਕੁਲ ਜੀ।
ਸੋ ਇਹ ਉਪਰਾਲਾ ਚਿੰਤਾ ਦੀ ਤੇ ਕੋਈ ਗੱਲ ਨਹੀਂ, ਪਰ ਇਹ ਹੈ ਵੀ ਨੌਜਵਾਨਾਂ ਨੂੰ ਜਾਗ ਇੱਕ ਛੋਟਾ ਜਿਹਾ ਉਪਰਾਲਾ ਆ ਵੀ ਆਪਾਂ ਸਿਰ ਤੇ ਦਸਤਾਰ ਸਜਾਈਏ, ਕੀ ਪਤਾ ਇਸ ਉਪਰਾਲੇ ਨਾਲ ਕਿਸੇ ਨੌਜਵਾਨ ਦੇ ਅੰਦਰ ਪੱਕੀ ਹੀ ਦ੍ਰਿੜਤਾ ਬਣ ਜਾਵੇ ਵੀ ਅੱਜ ਤੋਂ ਮੈਂ ਦਸਤਾਰ ਸਜਾਉਣੀ ਹੈ। ਤੇ ਪਿਛਲੇ ਸਾਲ ਅਸੀਂ ਇਹ ਕੈਂਪ ਲਾਇਆ ਜਦੋਂ ਸੈਂਕੜੇ ਨੌਜਵਾਨਾਂ ਨੇ ਪ੍ਰਣ ਕੀਤਾ।
ਜੀ,
ਸਾਡੇ ਕੋਲ ਅੱਜ ਵੀ ਵੀਡੀਓ ਮੌਜੂਦ ਹੈ ਜਿਹਦੇ ਵਿੱਚ ਕਈ ਨੌਜਵਾਨਾਂ ਨੇ ਰੋ ਕੇ ਇਹ ਗੱਲ ਕਹੀ ਵੀ ਸਾਡੇ ਤੋਂ ਭੁੱਲ ਹੋ ਗਈ।
ਜੀ, ਮੈਂ ਇਹੀ ਸਵਾਲ ਬਾਬਾ ਜੀ ਬਾਰ-ਬਾਰ ਜ਼ਿਹਨ ਚ ਆਉਂਦਾ, ਜਿਵੇਂ ਆਪ ਜੀ ਹੁਣੇ ਫਰਮਾ ਰਹੇ ਸੀਗੇ ਕਿ ਜ਼ਮੀਰਾਂ ਜਗਾਉਣ ਦੀ ਗੱਲ ਹੈ, ਇਹ ਸਾਡੇ ਸਿੱਖਾਂ ਦੀਆਂ ਜ਼ਮੀਰਾਂ ਕਿਵੇਂ ਮਰ ਗਈਆਂ? ਕਿਉਂ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਭੁੱਲ ਗਏ? ਕਿਉਂ ਅਸੀਂ ਕਿਸੇ ਦੇ ਪਿੱਛੇ ਲੱਗ ਕੇ ਸ਼ੌਂਕ ਦੇ ਮਾਰੇ, ਆਪਾਂ ਕਹੀਏ ਜਿਹਨੂੰ ਆਪਾਂ ਕਹਿੰਦੇ ਆ ਟਸ਼ਨ ਦੇ ਮਾਰੇ ਰੋਡੇ ਹੋਣ ਲੱਗ ਗਏ, ਮੋਨੇ ਘੋਨੇ ਹੋਣ ਲੱਗ ਗਏ, ਦਸਤਾਰਾਂ ਸਜਾਉਣੋਂ ਹਟ ਗਏ? ਵਜ੍ਹਾ ਕੀ ਮੰਨਦੇ ਹੋ?
ਅਸਲ ਦੇ ਵਿੱਚ ਗੁਰਬਾਣੀ ਦਾ ਵੀ,
ਇਹ ਸਾਡਾ ਪਤਿਤਪੁਣਾ ਕਿੱਥੋਂ ਆ ਗਿਆ? ਪਤਨ ਕਿਉਂ ਹੋਣ ਲੱਗ ਗਿਆ ਸਾਡਾ? ਦਸਤਾਰਾਂ ਤੋਂ ਮੋਹ ਭੰਗ ਕਿਉਂ ਹੋ ਗਿਆ?
ਹਾਂਜੀ, ਅਸਲ ਦੇ ਵਿੱਚ ਜੀ ਏਦਾਂ ਹੁੰਦੀ ਹੈ, ਜਦੋਂ ਇੱਕ ਪ੍ਰਮਾਣ ਹੀ ਦਿੰਦੇ ਹੁੰਦੇ ਨੇ ਸਾਡੇ ਗਿਆਨੀ ਪਿੰਦਰਪਾਲ ਸਿੰਘ ਜੀ, ਬੜਾ ਪਿਆਰਾ।
ਜੀ।
ਜਦੋਂ ਪਿੱਛੇ ਜੇ ਕਥਾ ਚੱਲਦੀ ਸੀ, ਉਹ ਕਹਿੰਦੇ ਜਿੰਨੀ ਦੇਰ ਤੱਕ ਕਿਸੇ ਚੀਜ਼ ਦੀ ਕੀਮਤ ਨਹੀਂ ਨਾ ਪਤਾ ਲੱਗੇਗੀ, ਉਨੀ ਦੇਰ ਤੱਕ ਉਹਦੀ ਕਦਰ ਨਹੀਂ ਪਤਾ ਲੱਗਣੀ।
ਜੀ,
ਕੋਈ ਚੀਜ਼ ਹੈ, ਜੇ ਕੋਈ ਮੇਰੀ ਬੀਬੀ ਭੈਣ ਨੇ ਗਹਿਣਾ ਪਾਇਆ, ਉਹ ਫਰਿੱਜ ਤੇ ਰੱਖ ਦੇ, ਉਹਨੂੰ ਕੋਈ ਕਵੇ ਵੀ ਤੂੰ ਸੋਨੇ ਦਾ ਗਹਿਣਾ ਫਰਿੱਜ ਤੇ ਰੱਖਿਆ, ਉਹ ਕਹਿੰਦੀ ਇਹ ਤੇ ਨਕਲੀ ਹੈ, ਅਸਲੀ ਹੁੰਦਾ ਤੇ ਮੈਂ ਇੱਥੇ ਤੇ ਨਹੀਂ ਰੱਖਣਾ ਸੀ।
ਠੀਕ,
ਅੱਜ ਲੋੜ ਹੈ ਵੀ ਸਾਰਿਆਂ ਨੂੰ ਇਸ ਦੀ ਕੀਮਤ ਦੱਸਣ ਦੀ ਵੀ ਕੇਸਾਂ ਦੀ ਕੀਮਤ ਕੀ ਆ, ਦਸਤਾਰ ਦੀ ਕੀਮਤ ਕੀ।
ਬਿਲਕੁਲ ਠੀਕ ਹੈ। ਜੀ,
ਜਦੋਂ ਕੀਮਤ ਪਤਾ ਲੱਗੇਗੀ ਵੀ ਇਹ ਉਹ ਕੇਸ ਹੈ ਜਿਨ੍ਹਾਂ ਖਾਤਰ ਭਾਈ ਤਾਰੂ ਸਿੰਘ ਜੀ ਨੇ ਆਪਣਾ ਕੋਪਰ ਲਵਾ ਲਿਆ।
ਬਿਲਕੁਲ ਜੀ।
ਤੇ ਇਹ ਉਹ ਮਤਲਬ ਸਰੂਪ ਹੈ ਜਿਨ੍ਹਾਂ ਖਾਤਰ ਬੰਦ-ਬੰਦ ਕਟਾ ਲਿਆ, ਆਰੇ ਨਾਲ ਚੀਰੇ ਗਏ। ਪਰ ਇਹ ਦੱਸਣ ਵਾਲੇ ਜਿਹੜੇ, ਮੈਂ ਆਪਣੀ ਗੱਲ ਕਰਦਾ, ਸਾਡੇ ਵਰਗੇ ਪ੍ਰਚਾਰਕ ਜਿਹੜੇ ਅਸੀਂ ਪ੍ਰਚਾਰਕ ਹਾਂ ਤੇ ਸ਼ਾਇਦ ਸਾਡੇ ਵਿੱਚ ਕੋਈ ਸਾਡੇ ਜਪ ਤਪ 'ਚ ਕਮੀ ਹੈ ਸਾਡੇ ਜਿੱਦਾਂ ਕਹਿ ਲਓ ਵੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇਹਨਾਂ ਦਿਨਾਂ 'ਚ ਥੱਲੇ ਭੁੰਜੇ ਲੰਮੇ ਪੈ ਜਾਂਦੇ, ਉਹਨਾਂ ਦੇ ਪਿਤਾ ਜੀ ਪੁੱਛਦੇ ਵੀ ਤੁਸੀਂ ਥੱਲੇ ਕਾਹਤੋਂ ਪਏ ਹੋ?
ਜੀ, ਜੀ, ਜੀ।
ਤੇ ਉਹ ਐਸੇ ਮਹਾਂਪੁਰਸ਼ ਸੀ ਜਿਹੜੇ ਕਹਿੰਦੇ ਵੀ ਮੈਂ ਥੱਲੇ ਲੰਮੇ ਪੈ ਕੇ ਦੇਖਣਾ ਚਾਹੁੰਦਾ ਆ ਵੀ ਮੇਰੇ ਕਲਗੀਧਰ ਪਾਤਸ਼ਾਹ ਜੀ ਨੂੰ ਕੰਡਿਆਂ ਤੇ ਨੀਂਦ ਕਿਵੇਂ ਆਈ, ਥੱਲੇ ਰੋੜੇ ਵਿਛਾ ਲੈਣੇ, ਉੱਤੇ ਪੈ ਜਾਣਾ
ਬਿਲਕੁਲ ਠੀਕ, ਜੀ।
ਤੇ ਇਹ ਜਿਹੜਾ ਅਹਿਸਾਸ ਦਿਲਾਉਣ ਵਾਲਾ, ਠੀਕ ਹੈ ਸਮਾਂ ਲੱਗ ਜਾਏਗਾ, ਪਰ ਬਹੁਤ ਗੁਰਮੁਖ ਉਪਰਾਲੇ ਵੀ ਕਰ ਰਹੇ ਗਿਆਨੀ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਵਾਲੇ ਗਿਆਨੀ ਪਿੰਦਰਪਾਲ ਸਿੰਘ ਜੀ ਤੇ ਅੱਗੇ ਨਾਲੋਂ ਮੈਂ ਆਪ ਜੀ ਚੈਨਲ ਤੇ ਦੱਸਣਾ ਚਾਹੁੰਦਾ, ਅੱਜ ਅਸੀਂ ਫਤਿਹਗੜ੍ਹ ਸਾਹਿਬ ਤੋਂ ਹੀ ਆ ਰਹੇ, ਅੱਗੇ ਨਾਲੋਂ ਬਹੁਤ ਜਾਗਰੂਕਤਾ ਆਈ ਹੈ ਤੇ ਗੁਰੂ ਸਾਹਿਬ ਮਿਹਰ ਕਰਨ ਹੋਰ ਜਾਗਰੂਕਤਾ।
ਜੀ, ਜੀ। ਜੀ।
ਹੁਣ ਤੁਸੀਂ ਦੇਖੋ ਪਿਛਲੇ ਸਾਲਾਂ 'ਚ ਕਦੀ ਕਿਸੇ ਨੇ 6 ਪੋਹ ਤੋਂ ਲੈ ਕੇ 13 ਪੋਹ ਤੱਕ ਦਾ ਕਦੀ ਕਿਸੇ ਨੇ ਜ਼ਿਕਰ ਨਹੀਂ ਕੀਤਾ।
ਬਿਲਕੁਲ ਠੀਕ ਹੈ ਜੀ।
ਪਰ ਅੱਜ ਤੋਂ ਹੀ ਸੰਗਤਾਂ ਏਦਾਂ, ਮੈਂ ਫਤਿਹਗੜ੍ਹ ਸਾਹਿਬ ਤੋਂ 2 ਘੰਟੇ ਮੈਨੂੰ ਲੱਗ ਗਏ ਪਟਿਆਲੇ ਜਾ ਰਹੇ ਅਸੀਂ ਇਸ ਟਾਈਮ ਕੀਰਤਨ ਤੇ।
ਜੀ, ਜੀ।
ਤੇ ਤੁਸੀਂ ਲਾ ਲਓ ਵੀ ਅੱਜ ਤੋਂ ਹੀ ਸੰਗਤਾਂ ਨੂੰ ਪਤਾ ਲੱਗਿਆ ਵੀ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਸਰਸਾ ਦਾ ਵਿਛੋੜਾ ਹੋਇਆ ਹੁਣ ਹਰ ਰੋਜ਼ ਸੰਗਤ ਉਸ ਸਫਰੇ ਸ਼ਹਾਦਤ ਨੂੰ ਮਹਿਸੂਸ ਕਰ ਰਹੀ ਹੈ।
ਜੀ। ਬਿਲਕੁਲ ਠੀਕ ਹੈ ਜੀ। ਜੀ ਸੋ ਰੱਖੀਏ ਅਸੀਂ ਆਪਣੀ ਕੌਮ ਤੋਂ ਆਸ ਕਿ ਉਹ ਵਕਤ ਆਏਗਾ ਕਿ ਸਾਨੂੰ ਥਾਂ ਥਾਂ ਤੇ ਪੱਗਾਂ ਨਜ਼ਰ ਆਉਣਗੀਆਂ ਪੰਜਾਬ 'ਚ, ਇਹ ਲੰਗਰ ਨਹੀਂ ਲਾਉਣੇ ਪੈਣਗੇ।
ਹਾਂਜੀ। ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਵੀ ਜਿਹੜੇ ਆਉਣ ਵਾਲਾ ਸਮਾਂ ਹੈਗਾ ਆ, ਉਹ ਸਾਰੇ ਨੌਜਵਾਨ ਜਿਹੜੇ ਆ ਉਹ ਇਸ ਰਾਹ ਤੇ, ਠੀਕ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਵੀ ਭੁੱਲਣ ਹਾਰੇ ਹੀ ਆ ਮਹਾਰਾਜ ਕਿਰਪਾ ਕਰਨ, ਕਦੀ ਨਾ ਕਦੀ ਇਹ ਸਮਾਂ ਜਿਹੜਾ ਆ ਜ਼ਰੂਰ ਆਏਗਾ।
ਜੀ, ਜੀ।
ਬਾਕੀ ਤੁਹਾਡੇ ਉਪਰਾਲੇ ਬਹੁਤ ਧੰਨਵਾਦ ਹੈ ਵੀ ਤੁਸੀਂ ਆਪਣੇ ਚੈਨਲ ਰਾਹੀਂ ਸੰਗਤਾਂ ਨੂੰ ਬਹੁਤ ਸੋਹਣਾ, ਮੈਂ ਦੇਖਦਾ ਰਹਿੰਦਾ ਆ, ਬਹੁਤ ਜਾਗਰੂਕਤਾ ਤੁਸੀਂ ਸੰਗਤਾਂ ਨੂੰ ਫੈਲਾ ਰਹੇ ਹੋ, ਸੰਗਤਾਂ ਨੂੰ ਦੱਸ ਰਹੇ ਹੋ, ਬੜਾ ਧੰਨਵਾਦ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਤੁਹਾਡੇ ਚੈਨਲ ਨੂੰ ਵੀ ਚੜ੍ਹਦੀ ਕਲਾ ਬਖਸ਼ਣ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ, ਧੰਨਵਾਦ ਜੀ। ਸੋ ਮੈਨੂੰ ਇੱਕ ਹੁਣ ਗੱਲ ਯਾਦ ਆ ਗਈ ਮੇਰੇ ਜਦੋਂ ਇਹ ਗੱਲਾਂ ਚੱਲ ਰਹੀਆਂ ਸੀਗੀਆਂ ਪੀਰ ਬੁੱਧੂ ਸ਼ਾਹ
ਜੀ। ਜੀ,
ਜਦੋਂ ਪਹਿਲੀ ਲੜਾਈ ਦਸਮ ਪਾਤਸ਼ਾਹ ਦੀ ਪਹਾੜੀ ਰਾਜਿਆਂ ਨਾਲ ਹੋਈ ਸੀ, ਭੀਮ ਚੰਦ ਰਾਜਾ ਸੀ ਜਿਹਦੇ ਨਾਲ ਹੋਈ ਸੀਗੀ ਸਭ ਤੋਂ ਪਹਿਲੀ ਲੜਾਈ, ਉਹਦੇ ਵਿੱਚ ਪੀਰ ਬੁੱਧੂ ਸ਼ਾਹ ਦੇ ਦੋ ਸੁਪੁੱਤਰ ਸੀਗੇ, ਦੋਨੋਂ ਸੁਪੁੱਤਰ ਤੇ ਇੱਕ ਸਾਲਾ, ਉਹ ਸ਼ਹੀਦ ਹੋ ਗਏ ਸੀ। ਉਹ ਸੇਵਕ ਸੀ, ਅਣਥੱਕ ਸੇਵਕ ਸੀ, ਅਨੰਨ ਸੇਵਕ ਸੀਗੇ ਪੀਰ ਬੁੱਧੂ ਸ਼ਾਹ ਦਸਮ ਪਾਤਸ਼ਾਹ ਦੇ। ਜਦੋਂ ਸ਼ਹੀਦ ਹੋ ਗਏ, ਉਸ ਤੋਂ ਬਾਅਦ ਪੀਰ ਬੁੱਧੂ ਸ਼ਾਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਨੇ ਤੇ ਗੁਰੂ ਸਾਹਿਬ ਕਹਿੰਦੇ ਨੇ, ਪੀਰ ਬੁੱਧੂ ਸ਼ਾਹ ਵੀ ਤੁਹਾਡੇ ਪੁੱਤਰਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਤੁਹਾਡੇ ਸਾਲੇ ਦੀ ਬਹੁਤ ਵੱਡੀ ਕੁਰਬਾਨੀ ਹੈ, ਮੰਗੋ ਕੀ ਮੰਗਦੇ ਹੋ?
ਤੇ ਉਹ ਕਹਿੰਦੇ ਗੁਰੂ ਸਾਹਿਬ ਜੀ ਮੈਂ ਤੁਹਾਡੇ ਤੋਂ ਜੋ ਬਖਸ਼ਿਸ਼ ਮੰਗਾਂ ਮੈਨੂੰ ਕਰੋਗੇ? ਕਹਿੰਦੇ ਹਾਂ ਕਰਾਂਗੇ, ਤੁਸੀਂ ਮੰਗੋ ਕੀ ਮੰਗਦੇ ਹੋ? ਕਹਿੰਦੇ ਤੁਸੀਂ ਕੇਸਾਂ ਵਿੱਚ ਕੰਘਾ ਕਰ ਰਹੇ ਹੋ, ਆ ਕੰਘਾ ਤੁਸੀਂ ਮਾਰ ਲਿਆ, ਕੰਘੇ ਜਿਹੜੇ ਵਾਲ ਆ ਗਏ ਨੇ ਕੰਘੇ ਸਮੇਤ ਮੈਨੂੰ ਦੇ ਦਿਓ।
ਕਿੰਨੀ ਵੱਡੀ ਗੱਲ ਆ ਉਸ ਟਾਈਮ।
ਆਪਣਾ ਵੰਸ਼ ਖਤਮ ਕਰ ਲਿਆ ਨਾ, ਸ਼ਹਾਦਤ ਹੋ ਗਈ ਨਾ ਉਹਨਾਂ ਦੀ, ਕੋਈ ਨਾਂ ਲੈਣ ਵਾਲਾ ਨਹੀਂ ਹੈ। ਪਰ ਚਲੋ ਪਰਮਾਤਮਾ ਦੀ ਕਿਰਪਾ, ਅੱਜ ਪੀਰ ਬੁੱਧੂ ਸ਼ਾਹ ਦਾ ਨਾਂ ਅੱਜ ਵੀ ਕਾਇਮ ਹੈ, ਪਰਿਵਾਰ ਨਹੀਂ ਰਿਹਾ। ਨਸੀਰਾ ਬੇਗਮ ਉਹਨਾਂ ਦੀ ਘਰ ਵਾਲੀ ਸੀ। ਨਸੀਰਾ ਬੇਗਮ ਦੇ ਦੋ ਭਰਾ ਸੀਗੇ, ਇੱਕ ਸੀਗਾ ਜਿਹੜਾ ਨਾਲ ਸ਼ਹੀਦ ਹੋ ਗਿਆ, ਇੱਕ ਸੀਗਾ ਸੈਦ ਖਾਨ। ਸੈਦ ਖਾਨ ਉਹ ਸ਼ਖਸ ਜਿਹੜਾ ਔਰੰਗਜ਼ੇਬ ਦੀ ਫੌਜ ਦੇ ਵਿੱਚ ਸਿਪਾਹੀ ਸੀ, ਉਹਨਾਂ ਦਾ ਜਰਨੈਲ ਸੀ ਤੇ ਗੁਰੂ ਗੋਬਿੰਦ ਸਿੰਘ ਨੂੰ ਗ੍ਰਿਫਤਾਰ ਕਰਨ ਆਇਆ ਸੀ। ਪਰ ਉਹ ਵੱਖਰੀ ਗੱਲ, ਜਦੋਂ ਗ੍ਰਿਫਤਾਰ ਕਰਨ ਆਇਆ ਆਪਣੀ ਭੈਣ ਨਾਲ ਲੜਿਆ, ਜੀਜੇ ਨਾਲ ਲੜਿਆ, ਨਹੀਂ ਮੈਂ ਫੜ ਕੇ ਲੈ ਕੇ ਜਾਊਂਗਾ, ਮੇਰੇ ਬਾਦਸ਼ਾਹ ਦਾ ਹੁਕਮ ਹੈ। ਤੇ ਗੁਰੂ ਸਾਹਿਬ ਦੇ ਪਹਿਲੇ ਦਰਸ਼ਨ ਕਰਦੇ ਉਹਨਾਂ ਦੇ ਚਰਨਾਂ 'ਚ ਡਿੱਗ ਗਿਆ ਸੀਗਾ। ਤੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਚੱਲ ਹੁਣ ਤੂੰ ਇਹ ਛੱਡ ਕੇ ਨੇਕ ਕਮਾਈਆਂ ਕਰ, ਕਿਰਤ ਕਰ। ਤੇ ਉਹ ਚਲਾ ਗਿਆ ਸੀਗਾ। ਕੰਘਾ ਮੰਗਿਆ, ਕੇਸ ਮੰਗੇ, ਤੇ ਗੁਰੂ ਸਾਹਿਬ ਨੇ ਆਪਣੀ ਦਸਤਾਰ ਸਿਰ ਤੋਂ ਲਾਹ ਕੇ ਉਹਨਾਂ ਦੇ ਬਿਨਾਂ ਮੰਗੇ ਅੱਧੀ ਕਰਕੇ ਉਹਨਾਂ ਨੂੰ ਦਿੱਤੀ ਨਾਲ ਭੇਟਾ। ਜਿਹੜਾ ਅਨੰਦਪੁਰ ਸਾਹਿਬ ਗੁਰਦੁਆਰਾ ਕੇਸਗੜ੍ਹ ਹੈ ਨਾ ਤਖਤ, ਉੱਥੇ ਉਹੀ ਕੇਸ ਤੇ ਕੰਘਾ ਪਿਆ, ਤਾਂ ਹੀ ਨਾਮ ਕੇਸਗੜ੍ਹ ਹੈ ਉਹਦਾ।
ਜੀ।
ਅੱਜ ਵੀ ਗੁਰੂ ਸਾਹਿਬ ਦੇ ਕੇਸ ਉੱਥੇ ਪਏ ਹੋਏ ਨੇ। ਭਾਵ ਉਹ ਸਾਡੀ ਕੌਮ, ਹੁਣ ਆਪਾਂ ਇੱਕ ਮਿੰਟ, ਸਾਡੇ 'ਚ ਕਈ ਲੋਕ ਇਹੋ ਜਿਹੇ ਹੋਣਗੇ ਜਿਹੜੇ ਮੁਸਲਮਾਨਾਂ ਨੂੰ ਕਹਿੰਦੇ ਯਾਰ ਇਹਨਾਂ ਦਾ ਭਰੋਸਾ ਹੀ ਨਾ ਕਰੋ। ਮੁਸਲਮਾਨਾਂ ਬਾਰੇ ਇੱਕ ਆਮ ਕਹਾਵਤ ਪ੍ਰਚਲਿਤ ਹੈ ਵੀ ਬਾਂਹ ਨੂੰ ਸਰ੍ਹੋਂ ਦੇ ਤੇਲ 'ਚ ਭਿਓ ਕੇ ਤਿਲਾਂ ਵਾਲੇ ਬਾਟੇ 'ਚ ਪਾ ਲਓ ਤੇ ਜਿੰਨਾ ਤੇਲ ਤੁਹਾਡੀ ਬਾਂਹ ਨੂੰ ਚੜ੍ਹ ਗਿਆ ਤੇ ਜਿੰਨਾ ਤਿਲ ਉਸ ਨੂੰ ਲੱਗ ਗਿਆ, ਉਨਾ ਵੀ ਭਰੋਸਾ ਨਾ ਕਰੇ ਉਹਨਾਂ ਤੇ। ਇਹ ਆਮ ਕਹਾਵਤ ਉਹਨਾਂ ਬਾਰੇ। ਪਰ ਆ ਪੀਰ ਬੁੱਧੂ ਸ਼ਾਹ ਵਰਗੇ ਵੀ ਸੀਗੇ, ਉਹ ਤਾਂ ਫਕੀਰ ਸੀ, ਬੜੇ ਰੱਜੇ ਪੁੱਜੇ ਪਰਿਵਾਰ ਦੇ ਸੀ, ਉਸਦੇ ਬਾਵਜੂਦ ਉਹ ਪੀਰ ਦੀ ਗੱਦੀ ਤੇ ਵਿਰਾਜਮਾਨ ਸੀ।
ਬਿਲਕੁਲ। ਅੱਜ ਵੀ ਜੇ ਦੇਖੀਏ ਤਾਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬਹੁਤ ਕੁਝ ਅਜਿਹਾ ਦੇਖਣ ਨੂੰ ਮਿਲਦਾ ਜਿੱਥੇ ਮੁਸਲਿਮ ਭਾਈਚਾਰਾ ਗੁਰਦੁਆਰਾ ਸਾਹਿਬ ਆਉਂਦੇ ਨੇ, ਸੇਵਾ ਕਰਦੇ ਨੇ, ਆਪਣੀ ਪਾਠ ਪੂਜਾ ਕਰਦੇ ਨੇ, ਉੱਥੇ ਬਹਿੰਦੇ ਨੇ।
ਹਾਂ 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 ਬਿਲਕੁਲ। ਤੇ ਮੈਂ ਕਿਹਾ ਵੀ ਜਿਹੜਾ ਬੰਦਾ ਦੇਖੋ ਆਪਣੇ ਦੋਨੋਂ ਪੁੱਤਰ ਵਾਰ ਕੇ ਗੁਰੂ ਸਾਹਿਬ ਤੋਂ ਕੇਸ, ਕੰਘਾ ਤੇ ਦਸਤਾਰ ਮੰਗ ਰਿਹਾ ਹੈ, ਉਸ ਪੰਜਾਬ ਦਾ ਇਹ ਹਾਲ ਹੋ ਗਿਆ।
ਜੀ। ਬਿਲਕੁਲ।
ਹੁਣ ਜਿਵੇਂ ਬਾਬਾ ਗੁਰਪ੍ਰੀਤ ਸਿੰਘ ਜੀ ਨਾਲ ਗੱਲ ਹੋ ਰਹੀ ਸੀ, ਕਹਿੰਦੇ ਵੀ ਚਲੋ ਵਕਤ ਏਦਾਂ ਦਾ ਆ ਗਿਆ, ਜ਼ਮੀਰਾਂ ਜਗਾਉਣ 'ਚ ਲੱਗੇ ਹੋਏ ਆ। ਉਹਨਾਂ ਨੇ ਵੀ ਇਹੀ ਕਿਹਾ ਸੀ ਜ਼ਮੀਰਾਂ ਜਗਾਉਣ ਦੇ ਵਿੱਚ ਲੱਗੇ ਆ। ਸੋ ਅਸੀਂ ਵੀ ਇਹੀ ਕਵਾਂਗੇ, ਸਾਡਾ ਵੀ ਮਕਸਦ ਇਹ ਹੈ ਵੀ ਘੱਟੋ ਘੱਟ ਪੰਜਾਬ ਦੀ ਇਹ ਹਾਲਤ ਨਾ ਹੋਵੇ ਕਿ ਸਾਨੂੰ ਕਿਸੇ ਨੂੰ ਦਸਤਾਰਾਂ ਬੰਨ੍ਹਣੀਆਂ ਸਿਖਾਉਣੀਆਂ ਪੈਣ, ਹੋਕਾ ਦੇਣਾ ਪਵੇ, ਆਵਾਜ਼ਾਂ ਮਾਰਨੀਆਂ ਪੈਣ। ਸਾਨੂੰ ਆਪ ਉੱਠਣਾ ਚਾਹੀਦਾ, ਇਹੀ ਸਾਡੀ ਪਛਾਣ ਹੈ, ਇਹੀ ਸਾਡੀ ਪਛਾਣ ਹੈਗੀ ਹੈ।
ਬਿਲਕੁਲ।
ਤੇ ਆਪਾਂ ਇਹੀ ਜੇ ਗਵਾ ਲਾਂਗੇ ਤੇ ਫਿਰ ਉਹੀ ਚੀਜ਼ ਨਾ, ਉਹ ਸਤਿੰਦਰ ਸਰਤਾਜ ਦਾ ਗੀਤ ਹੈ ਨਾ, ਨਾਮ ਗੁਰਮੀਤ ਸਿੰਘ ਸੀ ਜੋ ਗੈਰੀ ਹੋ ਗਿਆ, ਪਾਣੀ ਪੰਜਾਂ ਦਰਿਆਵਾਂ ਵਾਲਾ ਜ਼ਹਿਰੀ ਹੋ ਗਿਆ। ਸੋ ਇਹ ਜ਼ਹਿਰ ਘੋਲਣ ਲਈ ਕੋਈ ਬਾਹਰੋਂ ਨਹੀਂ ਆ ਰਹੇ। ਉਹ ਕਹਿੰਦੇ ਵੀ ਦੁਸ਼ਮਣੀ ਕੱਢਣ ਲਈ ਕਿਤੋਂ ਕੋਈ ਡਿਗਰੀ ਨਹੀਂ ਮਿਲਦੀ, ਕਿਸੇ ਸਕੂਲ ਕਾਲਜ ਚੋਂ ਸਿਖਲਾਈ ਨਹੀਂ ਮਿਲਦੀ। ਉਹ ਆਪਣੇ ਹੀ ਜਦੋਂ ਦੁਸ਼ਮਣ ਬਣ ਜਾਣ ਤਾਂ ਅਸੀਂ ਆਪਣੇ ਆਪ ਨੂੰ ਆਪ ਹੀ ਖਤਮ ਕਰ ਲੈਂਦੇ ਹਾਂ।
ਬਿਲਕੁਲ, ਕਹਿੰਦੇ ਨਾ ਘਰ ਦੀ ਭੇਤੀ ਲੰਕਾ ਢਾਉਂਦੇ ਨੇ।
ਹਾਂ ਹਾਂ, ਲੰਕਾ ਲਾਉਂਦੇ ਹਟਾਉਂਦੇ ਆ, ਬਿਲਕੁਲ ਠੀਕ ਹੈ। ਸਾਡਾ ਇਹੀ ਹਾਲ ਹੋ ਰਿਹਾ।
ਸੋ ਇਹੀ ਕਹਿਣਾ ਚਾਹਾਂਗਾ ਕਿ ਸਿੱਖ ਧਰਮ ਦੇ ਜਿਹੜੇ ਕੌਮ ਦੀ ਚੜ੍ਹਦੀ ਕਲਾ ਦੀ ਆਪਾਂ ਗੱਲ ਕਰੀਏ ਤੇ ਸਾਨੂੰ ਘੱਟੋ ਘੱਟ ਇਹ ਨਾ ਕਰਨਾ ਪਵੇ। ਹੁਣ ਤੁਸੀਂ ਇਹ ਦੇਖੋ ਨਾ, ਆਪਣਾ ਫਤਿਹਗੜ੍ਹ ਸਾਹਿਬ ਵਰਗੀ ਸ਼ਹੀਦਾਂ ਦੀ ਧਰਤੀ ਤੇ ਯਾਰ ਇਹ ਚੀਜ਼ ਹੀ ਹੋਊਗੀ ਤੇ ਬਾਕੀ ਤਾਂ ਪੰਜਾਬ ਤਾਂ ਹਾਲਤ ਕੀ ਹੋਣਾ ਫਿਰ।
ਫਤਿਹਗੜ੍ਹ ਸਾਹਿਬ ਦੀ ਧਰਤੀ, ਅਸੀਂ ਉੱਥੇ ਹੀ ਪੜ੍ਹੇ ਆ, ਉੱਥੇ ਹੀ ਰਹੇ ਆ, ਤੇ ਇਹਨਾਂ ਦਿਨਾਂ ਵਿੱਚ ਅਸੀਂ ਕਈ ਦੇਖਦੇ ਆ ਨਾ ਕਿ ਲੋਕ ਆਪਣੇ ਬੈੱਡਾਂ ਤੇ ਵੀ ਨਹੀਂ ਸੌਂਦੇ, ਜਿਵੇਂ ਗੱਲ ਕਰੀ।
ਬਿਲਕੁਲ ਠੀਕ ਹੈ।
ਲੋਕ ਨੀਚੇ ਸੌਂਦੇ ਨੇ, ਤੇ ਅਜਿਹੀ ਧਰਤੀ ਤੇ ਜੇ ਤੁਹਾਨੂੰ ਆਪਣਾ ਪ੍ਰਚਾਰ ਕਰਨਾ ਪੈ ਗਿਆ ਕਿ ਦਸਤਾਰਾ ਬੰਨੋ, ਤੁਸੀਂ ਸਿੱਖ ਹੋ।
ਮੈਂ ਆਪਣੀ ਗੱਲ ਕਰਦਾ, ਜਿੱਥੇ ਅਸੀਂ ਰਹਿੰਦੇ ਆ, ਮੇਰੇ ਘਰ ਦੇ ਆਲੇ ਦੁਆਲੇ ਤੁਸੀਂ ਲਾਓ ਬਈ 500 ਮੀਟਰ ਤੋਂ ਵੀ ਘੱਟ ਏਰੀਏ ਦੇ ਵਿੱਚ ਨਾ ਪੰਜ ਨਾਈ ਬੈਠੇ ਆ, ਪੰਜ ਤੇ ਬੜੀ ਹੈਰਾਨੀ ਹੁੰਦੀ ਹੈ ਵੀ ਪੰਜ ਪੰਜ ਨਾਈ ਬੈਠੇ, ਉਹਨਾਂ ਕੰਮ ਚੱਲ ਰਿਹਾ, ਰੋਜ਼ਗਾਰ ਚੱਲ ਰਿਹਾ, ਤਾਂ ਹੀ ਬੈਠੇ ਆ ਉਹ।
ਜੀ।
ਹਾਲਾਂਕਿ ਇਹ ਨਹੀਂ ਕਿ ਮੇਰੇ ਆਸ-ਪਾਸ ਸਰਦਾਰਾਂ ਦੇ ਘਰ ਨਹੀਂ ਹੈ, ਸਰਦਾਰਾਂ ਦੇ ਘਰ ਵੀ ਹੈਗੇ ਆ। ਹੁਣ ਜੇ ਮੈਂ ਆਪਣੀ ਗੱਲ ਕਰ ਲਾਂ, ਆਪਣੇ ਮੁਹੱਲੇ ਦੀ ਗੱਲ ਕਰ ਲਾਂ, ਤਾਂ ਮੇਰੇ ਇੱਕ ਘਰ 'ਚ ਦੋ ਭਰਾ ਨੇ, ਇੱਕ ਪੱਗ ਬੰਨ੍ਹਦਾ, ਦਾੜ੍ਹੀ ਕੱਟੀ ਹੋਈ ਹੈ, ਦੂਜਾ ਵੈਸੇ ਰੋਡਾ ਹੈ। ਇੱਕ ਹੋਰ ਘਰ ਹੈ ਸਰਦਾਰਾਂ ਦਾ, ਉੱਥੇ ਵੀ ਇੱਕ ਰੋਡਾ ਹੈ, ਦੂਜਾ ਦਾੜ੍ਹੀ ਕੱਟਦਾ, ਊਂ ਪੱਗ ਬੰਨ੍ਹਦਾ। ਇਹ ਹਾਲ ਤਾਂ ਹੈ ਹੀ ਹੈ। ਤੇ ਫਿਰ ਉਹ ਨਾਈਆਂ ਦਾ ਕੰਮ ਕਿੱਦਾਂ ਨਹੀਂ ਚੱਲੇਗਾ? ਮੈਂ ਕੋਈ ਨਾਈਆਂ ਦੀ ਖਿਲਾਫਤ ਦੀ ਗੱਲ ਨਹੀਂ ਕਰ ਰਿਹਾ ਮੈਂ ਇਹਨਾਂ ਦੀ, ਉਹ ਤਾਂ ਚਲੋ ਰੋਜ਼ਗਾਰ ਹੈ, ਪੇਸ਼ਾ ਹੈ ਉਹਨਾਂ ਦਾ, ਪਰ ਅਫਸੋਸ ਤਾਂ ਹੈ, ਅਫਸੋਸ ਹੈਗਾ।
ਅਫਸੋਸ ਆਪਣਿਆਂ ਨਾਲ ਹੈ। ਤੇ ਅੰਤ ਵੱਲ ਵੱਧਦੇ ਹਾਂ। ਸਾਡਾ ਚੈਨਲ ਵੀ, ਅਸੀਂ ਵੀ ਲੋਕਾਂ ਨੂੰ ਇੱਕ ਇਹੀ ਦਰਖਾਸਤ ਕਰਦੇ ਹਾਂ ਕਿ ਪੰਜਾਬ ਆਪਣੇ ਪੰਜਾਬੀਅਤ ਕਰਕੇ ਜਾਣਿਆ ਜਾਂਦਾ ਸੀ, ਆਪਣੀ ਪਹਿਚਾਣ ਜਿਹਨੂੰ ਕਹਿੰਦੇ ਹਾਂ ਅਸੀਂ ਦਸਤਾਰ, ਸਾਡਾ ਖਾਣ ਪੀਣ, ਸਾਡਾ ਬੋਲਣ ਬਾਣੀ, ਸਾਡਾ ਰਹਿਣ ਸਹਿਣ। ਅਸੀਂ ਕਿਸੇ ਪਿੱਛੇ ਲੱਗ ਕੇ ਜਾਂ ਕਿਸੇ ਦਾ ਕਲਚਰ ਇੰਨਾ ਕੁ ਨਾ ਅਪਣਾ ਕੇ ਉਹ ਕਰੀਏ ਕਿ ਅਸੀਂ ਆਪਣਾ ਅੰਦਰ ਭੁੱਲ ਜਾਈਏ। ਕਹਿੰਦੇ ਆ ਨਾ ਵੀ ਜੇ ਘਰ ਵੀ ਖੜ੍ਹਾ ਕਰਨਾ ਤੇ ਨੀਂਹ ਜ਼ਰੂਰੀ ਆ, ਤੇ ਅਸੀਂ ਆਪਣੀ ਬਸ ਨੀਂਹ ਨਾ ਭੁੱਲੀਏ। ਸਾਡੇ ਚੈਨਲ ਵੱਲੋਂ ਵੀ ਸਾਡੇ ਦਰਸ਼ਕਾਂ ਨੂੰ ਇਹੀ ਇੱਕ ਦਰਖਾਸਤ ਆ।